ਇੱਕ ਤਾਂ ਇਹ ਟੱਬਰ ਦਾ ਪਤਾ ਹੀ ਨਹੀਂ ਲੱਗਦਾ ਹੈਗਾ।
ਬੜੀ ਲੋਹੇ ਲਾਖੀ ਹੋ ਕੇ ਹੁੰਦੀ ਆਉਣੀ, ਕੀ ਹੋਇਆ?
ਲੋਹੇ ਲਾਖੀ ਕੀ ਹੋਣਾ ਵਾ, ਤੁਹਾਡੇ ਸਾਹਮਣੇ ਮੈਂ ਉਹਨੂੰ ਅਨਰੀਤ ਦੀ ਮੰਮੀ ਨੂੰ ਹਾਂ ਕਰਨ ਡਈ ਸੀ?
ਨਹੀਂ।
ਨਹੀਂ ਕਰਨ ਡਈ ਸੀ ਨਾ। ਮੈਨੂੰ ਪਤਾ ਸੀ ਆਪਣੇ ਟੱਬਰ ਦਾ ਵੀ ਕੀ ਹਾਲ ਇਹਨਾਂ ਦਾ।
ਕਿਉਂ, ਕੀ ਹੋਇਆ ਹੁਣ?
ਮੰਮੀ ਨਾਲ ਸਲਾਹ ਕੀਤੀ, ਮੰਮੀ ਨੂੰ ਦੀਦੀ ਨੇ ਕਹਿ ਦਿੱਤਾ ਵੀ ਨਹੀਂ ਪੜ੍ਹਾਉਣ ਦੇਣੀ ਟਿਊਸ਼ਨ ਤੇ, ਮੰਮੀ ਕਹਿੰਦੇ ਨਹੀਂ ਪੜ੍ਹਾਉਣ ਦੇਣੀ। ਮੰਮੀ ਨੇ ਤੇ ਉਹ ਦੀਦੀ ਦੀ ਗੱਲ ਮੰਨਣੀ ਹੁੰਦੀ, ਮੈਨੂੰ ਤਾਂ ਕੋਈ ਘਰ 'ਚ ਸਮਝਦਾ ਹੀ ਨਹੀਂ ਹੈਗਾ।
ਅਰੇ ਟਿਊਸ਼ਨ ਪੜ੍ਹਾਉਣਾ ਕੀ ਮਾੜਾ ਸੀ? ਚਾਰ ਪੈਸੇ ਹੋਣੇ।
ਮੈਂ ਤੇ ਆਪ ਕਹਿਣ ਡਈ ਆ ਵੀ ਚਾਰ ਪੈਸੇ ਹੀ ਹੋਣੇ, ਉਹਨਾਂ ਨੂੰ ਇਹ ਵੀ ਇਹਨੇ ਆਪਣੇ ਕੋਲ ਹੀ ਰੱਖਣੇ ਆ। ਹੁਣ ਦੀਦੀ ਸਵਾਈ ਕਰਦੇ, ਆਪਣੇ ਕੋਲ ਹੀ ਰੱਖਦੇ ਆ। ਅਹੇ ਮੈਂ ਆਏ ਗਿਆਂ ਨੂੰ ਪੁੱਛਦੀ ਜੇ ਉਹ ਜੋ, ਉਹ ਦੀਦੀ ਨੇ ਕਿਤੇ ਸੁਣਾਈਆਂ ਵਾ ਮੰਮੀ ਨੂੰ।
ਅੱਛਾ, ਤੇ
ਅਹੇ ਮੰਮੀ ਕਹਿੰਦੇ ਤੂੰ ਆਣ ਕੇ ਪੁੱਛਦੀ ਨਹੀਂ ਵੀ ਕੌਣ ਆਇਆ ਘਰ ਤੇ ਕੌਣ ਨਹੀਂ ਆਇਆ, ਜੋ ਸਾਰਿਆਂ ਨੇ ਮੇਰੇ ਨਾਲ ਮੂੰਹ ਵੱਟੇ ਹੁੰਦੇ ਆ ਤੇ ਮੈਂ ਕੀ ਪੁੱਛਾਂ ਫਿਰ ਜਾਣ ਕੇ?
ਤੇ ਪੁੱਛ ਲਿਆ, ਚਲੋ ਉਹ ਤੇ ਪੁੱਛ ਲਿਆ, ਫਰਜ਼ ਬਣਦਾ ਤੇਰਾ ਵੀ ਪੁੱਛਣਾ ਵੀ ਘਰ ਕੌਣ ਨਹੀਂ ਆਇਆ, ਪਰ ਟਿਊਸ਼ਨ ਤਾਂ ਨਹੀਂ ਮਨ੍ਹਾ ਕਰਨਾ ਚਾਹੀਦਾ।
ਨਹੀਂ, ਇਹਨਾਂ ਨੂੰ ਕੀ ਹੋਇਆ, ਕੀ ਗੱਲ, ਇਹ ਨਹੀਂ ਮੈਨੂੰ ਬੁਲਾ ਸਕਦੀਆਂ? ਫਿਰ ਮੈਨੂੰ ਇੰਨਾ ਗੁੱਸਾ ਚੜ੍ਹਦਾ ਨਾ ਕਿ ਹੱਦ ਹੀ ਹੋਈ ਪਈ ਆ।
ਨਹੀਂ, ਤੂੰ ਮਾਤਾ ਨੂੰ ਆਪ ਪੁੱਛਿਆ ਹੁਣ ਜਾ ਕੇ?
ਮੈਂ ਵੀ ਕਿਹਾ ਮੈਂ ਪੁੱਛ ਲੈਨੀ ਆ ਵੀ ਉਹ ਅਨੁਰੀਤ ਦੀ ਮੰਮੀ ਦਾ ਫੇਰ ਫੋਨ ਆ ਜਾਣਾ ਵਾ।
ਹਾਂ।
ਤੇ ਮੈਂ ਕੀ ਜਵਾਬ ਦਊਂਗੀ? ਅਗਲੀ ਕਹਿੰਦੀ ਤੁਹਾਡੀ ਜੁਆਇੰਟ ਫੈਮਿਲੀ, ਕੰਮ ਦੀ ਤਾਂ ਤੁਹਾਨੂੰ ਕੋਈ ਚਿੰਤਾ ਹੀ ਨਹੀਂ ਹੈਗੀ। ਜਿੰਨੀ ਚਿੰਤਾ ਜੁਆਇੰਟ ਫੈਮਿਲੀ ਦੇ ਵਿੱਚ ਆ, ਓਨੀ ਤਾਂ ਓਦਾਂ ਹੋਣੀ ਨਹੀਂ ਗੀ।
ਕੰਮ ਤੇ ਚਲੋ ਕਰਨਾ ਹੀ ਪੈਣਾ, ਵੰਡ ਵਰਤ ਕੇ ਆਪੇ ਕਰ ਲਿਆ ਕਰੋ ਉੱਥੇ ਹੀ। ਮੈਂ ਕਰਾਂ ਵੀਰ ਨਾਲ ਗੱਲ ਫਿਰ?
ਗੱਲ ਕਰਨ ਦਾ ਕੀ ਫਾਇਦਾ ਵਾ? ਮੈਂ ਜਵਾਬ ਹੀ ਦੇ ਦੇਣਾ ਵਾ।
ਚੱਲ ਸਮਝਾਊਗਾ
ਮੈਂ ਅੱਗੇ ਕਹਿੰਨੀ, ਜਦੋਂ ਮੈਂ ਪੜ੍ਹਦੀ ਨਹੀਂ ਨਾ, ਮੈਂ ਜ਼ਿੰਦਗੀ ਬਣਾਉਣੀ, ਮੈਂ ਜ਼ਿੰਦਗੀ ਬਣਾਉਣੀ, ਮੈਨੂੰ ਲੱਗਦਾ ਵੀ ਮੈਂ ਪੜ੍ਹ ਕੇ ਆਪਣੀ ਜ਼ਿੰਦਗੀ ਖਰਾਬ ਕਰ ਲਈ।
ਏਦਾਂ ਨਹੀਂ ਸੋਚੀਦਾ ਹੋਈਦਾ, ਸਭ ਕੁਝ ਠੀਕ ਹੋ ਜਾਂਦਾ ਹੁੰਦਾ, ਕਾਹਲੀ ਨਹੀਂ ਪਈਦਾ ਨਾ।
ਕੁੜੀਆਂ ਨੂੰ ਤਾਂ ਵੈਸੇ ਨਾ ਪੜ੍ਹਨਾ ਹੀ ਨਹੀਂ ਚਾਹੀਦਾ ਹੈਗਾ, ਵੀ ਪੜ੍ਹਨਾ ਹੀ ਨਹੀਂ ਚਾਹੀਦਾ ਕੁੜੀਆਂ ਨੂੰ, ਰਮਾਨ ਨਾਲ ਪੜ੍ਹ ਰਿਹਾ ਕਰਨ ਤੇ ਰਮਾਨ ਨਾਲ ਰਸੋਈ 'ਚ ਬੜੀਆਂ ਰਹਿਣ।
ਤੇ ਰਸੋਈ ਵੀ ਤਾਂ ਜ਼ਰੂਰੀ ਆ।
ਹੈਗੀ ਆ, ਜ਼ਰੂਰੀ ਹੈ, ਕਿਹੜਾ ਨਹੀਂ ਕੰਮ ਕੋਈ ਕਰਦਾ, ਕਰਨ ਤੇ ਡਈ ਆ, ਫੇਰ ਵੀ ਏਦਾਂ ਕਰੀ ਜਾਂਦੇ ਵਾ। ਤੁਸੀਂ ਜਵਾਬ ਦੇਣਾ ਦੇ ਦਿਓ।
ਚੱਲ ਮੈਂ ਵੀਰ ਨਾਲ ਕਰਦਾ ਗੱਲ, ਆਪੇ ਸਮਝਾਊਗਾ ਉਹਨਾਂ ਨੂੰ, ਸਿਆਣਾ ਵਾ।
ਨਹੀਂ, ਮੈਂ ਨਹੀਂ ਟਿਊਸ਼ਨ ਪੜ੍ਹਾਉਣੀ ਹੈਗੀ, ਨਾਲ ਇੱਕ ਮੈਂ ਇੱਕ ਪਾਸੇ ਸਿਰ ਖਪਾਈ ਕਰੂੰਗੀ, ਜਦੋਂ ਮੈਂ ਟਿਊਸ਼ਨ ਪੜ੍ਹਾਉਣ ਬਹਿਣਾ, ਇਹਨਾਂ ਨੇ ਬਾਹਰ ਬੁੜ ਬੁੜ ਕਰੀ ਜਾਣਾ ਵਾ, ਮੈਂ ਤਾਂ ਨਹੀਂ ਪੜ੍ਹਾਉਣੀ ਟਿਊਸ਼ਨ, ਸਿੱਧੀ ਗੱਲ ਆ। ਮੈਂ
ਜੇ ਉਹਨੇ ਕਿਹਾ ਵਿਚਾਰਿਆਂ ਦੇ, ਹੁਣ ਉਹਨਾਂ ਨੂੰ ਨਾ ਕਰਨੀ ਆ? ਘਰ ਦਾ ਨਹੀਂ, ਘਰ ਦਾ ਪਾਜ ਖੋਲ੍ਹਣਾ ਵੀ ਸਾਡੇ ਘਰ ਆਹ ਪ੍ਰੋਗਰਾਮ ਚੱਲਣ ਡਈ ਤੇ ਆਪਾਂ ਮੈਂ ਕਰਦੀ ਮਨ੍ਹਾ ਕਰਦੀ।
ਫਿਰ ਪਿੱਸੀ ਜਾਵਾਂ ਵਿੱਚ। ਹੁਣ ਮੈਂ ਸਾਰਿਆਂ ਦੇ ਸਾਹਮਣੇ ਕਹਿਣ ਵੀ ਨਹੀਂ ਡਈ ਵੀ ਸਾਡੇ ਘਰ 'ਚ ਆਹ ਕੁਛ ਚੱਲਣ ਡਿਆ ਵਾ। ਪਿਸਣ ਦੇ ਵਿੱਚ ਮੈਂ ਹੀ ਡਈ ਆ ਨਾ, ਤੁਹਾਡੇ ਸਾਹਮਣੇ ਮੈਂ ਕੋਈ ਚੁਗਲੀ ਕੀਤੀ ਆਪਣੇ ਘਰ ਦੀ?
ਮੈਨੂੰ ਪਤਾ ਵਾ ਨਹੀਂ ਕੀਤੀ, ਚੱਲ ਮੈਂ ਕਰਦਾ ਵਾਂ ਗੱਲ। ਪੜ੍ਹਾ ਟਿਊਸ਼ਨ, ਦਿਮਾਗ ਨਾ ਦੇ।
ਗੱਲ ਕਰਨ ਨਾਲ ਮੇਰੇ ਹਿਸਾਬ ਨਾਲ ਕੋਈ ਹੱਲ ਨਹੀਂ ਹੋਣਾ। ਓਦਾਂ ਮੈਨੂੰ ਹੁਣ ਓਦਣ ਕੱਲ ਰੋਟੀਆਂ ਪਕਾ ਲਈਆਂ ਸੀ ਤੇ ਕਹਿੰਦੇ ਸੀ ਤੂੰ ਸਲਾਹ ਨਹੀਂ ਕੀਤੀ, ਅੱਜ ਜਦੋਂ ਮੈਂ ਸਲਾਹ ਕੀਤੀ ਆ ਤੇ ਸਲਾਹ ਦਾ ਕੋਈ ਮੁੱਲ ਵੀ ਨਹੀਂ ਹੈਗਾ, ਉਲਟਾ ਖਪਾ ਹੀ ਆ।
ਨਾ ਗੁੱਸੇ ਨਾਲ ਕਹਿ ਤੈਨੂੰ ਮਾਤਾ ਨੇ?
ਨਹੀਂ, ਗੁੱਸੇ ਨਾਲ ਤੇ ਕੀ ਕਹਿਣਾ, ਮੈਨੂੰ ਹੀ ਗੁੱਸਾ ਆਉਣ ਡਿਆ ਵਾ ਵੀ ਜਦੋਂ ਕਹਿ ਹੀ ਦਿੱਤਾ ਵਾ ਵੀ ਫਿਰ ਰੋਟੀ ਪਾਣੀ ਦਾ ਕਿੱਦਾਂ ਬੰਦ ਕਰਨਾ। ਵੀ ਰੋਟੀ ਪਾਣੀ ਕਿੰਨਾ ਕੁ ਰੋਟੀ ਪਾਣੀ ਤੇ ਟਾਈਮ ਲੱਗਦਾ ਵਾ?
ਚੱਲ ਥੋੜਾ ਜਿਹਾ ਕੀ ਕਹਿੰਦੇ ਹੁੰਦੇ ਆ, ਪਹਿਲਾਂ ਉੱਠ ਗਈ, ਸਾਰੇ ਕੰਮ ਮੋਟਾ ਕਰ ਲਿਆ, ਕੋਈ ਗੱਲ ਨਹੀਂ। ਤੂੰ ਜਵਾਬ ਨਾ ਟਿਊਸ਼ਨ ਵਾਲਾ, ਮੈਂ ਕਰਦਾ ਵੀਰ ਨਾਲ ਗੱਲ।
ਮੈਂ ਹੀ ਸਿਰ ਖਪਾਈ ਕਰਨੀ ਆ ਤੇ ਫਿਰ।
ਜਿੰਨਾ ਚਿਰ ਹੁਣ ਟਿਊਸ਼ਨ ਦੀ ਨਾ ਨਾ ਹਾਂ ਹੋਈ, ਓਨਾ ਚਿਰ ਨਹੀਂ ਚੌਂਕੇ 'ਚ ਵੜਦੀ ਏ। ਇਹਨੂੰ ਹੁਣ ਲਿਖ ਕੇ ਦੇ ਦੇਣ ਸਾਰੇ ਜਾਣੇ ਸਾਈਨ ਕਰਕੇ ਵੀ ਹਾਂ ਟਿਊਸ਼ਨ ਤੂੰ ਪੜ੍ਹਾਇਆ ਕਰ, ਫਿਰ ਕੰਮ ਨੂੰ ਹੱਥ ਲਾਊਗੀ।
ਭਾਬੀ, ਵੀਰ ਕਿੱਥੇ ਆ?
ਭਰਾਵਾ, ਇੱਥੇ ਹੀ ਹੋਊਗਾ ਵੀਰ ਕਿਤੇ, ਕਿ ਤੂੰ ਕੀ ਆਖਣਾ ਵੀਰ ਨੂੰ, ਤੂੰ ਕੀ ਕੰਨ 'ਚ ਵਾਲਾ ਪਾਉਣਾ ਉਹਦੇ?
ਨਹੀਂ, ਮੈਨੂੰ ਕੰਮ
ਬੰਦੇ ਆ ਗਏ ਆ ਸਪਰੇਅ ਵਾਲੇ?
ਉਹ ਨਹੀਂ, ਬੰਦੇ ਤੇ ਨਹੀਂ ਆਏ, ਉਹਦਾ ਮੈਂ ਗੱਲ ਕਰਨੀ ਸੀ ਕੋਈ ਨਾਲ।
ਐਡੀ ਵੀ ਕਿਹੜੀ ਗੱਲ ਵਾ ਜਿਹੜੀ ਤੈਨੂੰ ਕਿਤੇ ਮੈਨੂੰ ਸਪੈਸ਼ਲ ਪੁੱਛਣ ਆਇਆ ਤੂੰ?
ਤੇ ਭਾਬੀ, ਤੈਨੂੰ ਪੁੱਛਣਾ ਵੀਰ ਬਾਰੇ, ਤੈਨੂੰ ਜ਼ਿਆਦਾ ਪਤਾ ਵੀ ਕਿੱਥੇ ਗਿਆ।
ਹਾਂ, ਮੈਨੂੰ ਪਤਾ ਨਾ, ਮੈਨੂੰ ਇੱਥੇ ਸਾਈਨ ਕਰਕੇ ਦੇ ਜਾਂਦਾ, ਲਾਈ ਆ ਨਾ ਰਜਿਸਟਰ ਲਾਇਆ ਵਾ, ਉਹ ਲਿਖ ਕੇ ਜਾਂਦਾ ਉੱਥੇ ਹਾਜ਼ਰੀ ਲਾ ਕੇ, ਤਾਂ ਕਰਕੇ।
ਗੱਲਾਂ ਤੇ ਇਦਾਂ ਦੀਆਂ ਹੀ, ਸੈਣ ਵਾਲੀਆਂ ਹੀ।
ਇਦਾਂ ਦੀਆਂ ਤਾਂ ਜਿਹੜੀਆਂ ਗੱਲਾਂ ਤੁਹਾਡੇ ਕੋਲ ਆ ਨਾ, ਉਹ ਨਹੀਂ ਸਾਡੇ ਕੋਲ ਹੈਗੀਆਂ। ਆਪਣੀਆਂ ਗੱਲਾਂ ਆਪਣੇ ਕੋਲ ਹੀ ਰੱਖਿਆ ਕਰੋ, ਸਾਨੂੰ ਨਾ ਦੱਸਿਆ ਕਰੋ।
ਉਹ ਨਹੀਂ, ਮੈਂ ਗੱਲ ਕਰਨੀ ਉਹਦੇ ਨਾਲ ਵੀ ਉਹਨੇ ਸਵੇਰੇ ਮੇਰੇ ਹੁੰਦੇ ਮੈਂ ਉਹਨੂੰ ਕਿਹਾ ਵੀ ਚੱਲ ਟਿਊਸ਼ਨ ਪੜ੍ਹਾ ਲੈਣਾ, ਮੇਰੇ ਹੁੰਦੇ ਕਿਸੇ ਦਾ ਫੋਨ ਆਇਆ ਉਹਨੂੰ। ਤੇ ਉਹ ਕਹਿੰਦੀ ਮੈਨੂੰ ਜਵਾਬ ਦੇ ਤਾ ਵੀ ਨਹੀਂ ਪੜ੍ਹਾਉਣੀ।
ਅੱਛਾ, ਟਿਊਸ਼ਨ ਨਹੀਂ ਪੜ੍ਹਾਉਣੀ ਹੈ ਨਾ?
ਆਹੋ।
ਇਹ ਗੱਲ ਕਹਿਤੀ, ਜਵਾਬ ਦੇ ਦਿੱਤਾ ਵਾ। ਤੇ ਜੇ ਟਿਊਸ਼ਨ ਨਹੀਂ ਪੜ੍ਹਾਉਣੀ, ਜਵਾਬ ਦੇ ਦਿੱਤਾ ਵਾ, ਉਹਨੂੰ ਇੰਨਾ ਹੀ ਨਹੀਂ ਪਤਾ ਕਿ ਮੈਂ ਚੌਂਕੇ 'ਚ ਵੀ ਵੜਨਾ ਵਾ।
ਤੇ
ਉਹ ਇਹੋ ਸੋਚਦੀ ਵੀ ਮੈਨੂੰ ਪਹਿਲਾਂ ਇੱਥੇ ਮੇਰੇ ਰਿਜ਼ਲਟ ਆਵੇ ਗਾੜੀ ਤੇ ਫੇਰ ਮੈਂ ਕੰਮ ਨੂੰ ਹੱਥ ਪਾਵਾਂ।
ਉਹ ਚੌਂਕੇ ਦਾ ਕਰਦੀ ਆ ਉਹ।
ਹਾਂ, ਕਰਦੀ ਆ।
ਆਹੋ, ਸਾਰਾ ਕੰਮ
ਹੁਣ ਟਿਊਸ਼ਨ ਪੜ੍ਹਾਉਣੀ 7 ਵਜੇ ਤੱਕ ਤੇ ਰੋਟੀਆਂ ਫਿਰ ਤੂੰ ਪਕਾ ਲਿਆ ਕਰ।
ਤੇ ਤੇਰੇ ਹੁੰਦੇ ਰੋਟੀਆਂ ਮੈਂ ਪਕਾਉਣੀਆਂ ਵਾ?
ਨਹੀਂ, ਮੇਰੇ ਹੁੰਦਿਆਂ ਕੀ, ਤੇ ਜੇ ਮੈਂ ਮਰ ਗਈ ਤੇ ਫੇਰ ਵੀ ਤੁਸੀਂ ਕੁਛ ਨਾ ਕੁਛ ਕਰਨਾ ਹੀ ਆ ਕਿ ਮੇਰਾ ਹੀ ਅੰਤ ਲੈਣਾ ਸਾਰਿਆਂ ਨੇ ਰਲ ਮਿਲ ਕੇ?
ਨਾ, ਰੋਟੀਆਂ ਪਕਾ ਲਿਆ ਕਰੂ ਘੰਟਾ ਤੇ ਇੱਕ, ਨਿਆਣਿਆਂ ਨੂੰ ਪੜ੍ਹਾਇਆ ਕਰਨਾ ਟਿਊਸ਼ਨ, ਨਾਲੇ ਗੁਰੂਵਰ ਪੜ੍ਹ ਲਿਆ ਕਰੂ ਲਾਗੇ।
1 ਘੰਟੇ ਦੀ ਕਿਹੜੀ ਟਿਊਸ਼ਨ ਵਾ ਜਿੰਨਾ ਲੋਕਾਂ ਨੇ ਪੈਸੇ ਦੇਣੇ ਆ? 1 ਘੰਟਾ ਦੇ ਅਗਲਿਆਂ ਨੂੰ ਛੱਡਣ ਆਉਣ ਤੇ ਲੈਣ ਆਉਣ ਚ ਹੀ ਲੱਗ ਜਾਇਆ ਕਰਨਾ ਵਾ। 2-2.5 ਘੰਟੇ ਦੀ ਟਿਊਸ਼ਨ ਹੁੰਦੀ ਆ। ਜਿੱਦਾਂ ਤੈਨੂੰ ਕਹਿੰਦੀ ਰਹਿੰਦੀ, ਕੰਨ ਭਰਦੀ ਰਹਿੰਦੀ, ਉਦਾਂ ਤੂੰ ਸੁਣਦਾ ਰਹਿਣਾ ਵਾ।
ਭਾਬੀ, ਕੰਨ ਥੋੜੀ ਭਰਨ ਵਾਲੀ ਗੱਲ ਆ, ਮੈਂ ਤੈਨੂੰ ਕਿਹਾ, ਉਹਦੇ ਮੰਨਣੀ, ਉਹਦੇ ਮੇਰੇ ਹੁੰਦਿਆਂ ਫੋਨ ਆਇਆ, ਉਹ ਮੰਨਣ ਨਹੀਂ ਡਈ ਤੇ ਮੈਂ ਹੀ ਹਾਂ ਕਰ ਬੈਠਾ, ਮੈਂ ਕਿਹਾ ਚੱਲ ਚੱਲ ਪੈਸੇ ਆਉਣਗੇ ਚਾਰ।
ਪੈਸੇ ਪਿੱਛੇ ਲੱਗ ਜਾਓ ਤੇ ਲੰਗਰੋਂ ਤਾਂ ਭਾਵੇਂ ਭੁੱਖੇ ਬਹਿ ਰਹੋ, ਨਖੱਤਿਓ, ਢਿੱਡ ਭਾਵੇਂ ਤੁਹਾਡੇ ਭੁੱਖੇ ਰਹਿਣ ਤੇ ਪੈਸੇ ਮਗਰ ਲੱਗ ਜਾਓ।
ਉਹ ਨਹੀਂ।
ਪੈਸਾ ਹੀ ਪੈਸਾ ਤੁਸੀਂ ਤੇ ਕੀਤੀ ਆ।
ਲੈ।
ਰੁਪਈਆ ਕਦੀ ਤੁਸੀਂ ਕਿਤੇ ਹੱਥ ਤੇ ਨਹੀਂ ਫੜਾਇਆ ਕਿਤੇ ਵੀ ਮੈਂ ਆਹ ਲਿਆਂਦਾ ਮੇਰੇ ਘਰ ਦੀ ਨੇ ਜਾਂ ਆਹ ਕਮਾਈ ਕੀਤੀ ਆ, ਤੇ ਪੈਸੇ ਚਾਰ ਆ ਜਾਣਗੇ। ਪੈਸੇ ਤੁਸੀਂ ਚਾਰ ਜੋੜ ਲਓ ਤੇ ਬਾਕੀਆਂ ਦੇ ਭਾਵੇਂ ਬੈਠੇ ਰਹਿਣ ਉਦਾਂ ਹੀ।
ਤੇ ਇਹੋ ਜਿਹੀ ਪੜ੍ਹਾਈ ਨੂੰ ਵੀ ਫੂਕਣਾ ਵਾ ਜਦੋਂ ਕੰਮ ਹੀ ਨਹੀਂ ਆਉਣਾ ਤੇ ਫਿਰ।
ਤੇ ਪੜ੍ਹਾਉਣ ਤੇ ਜਾਂਦੀ ਆ ਤੇ ਹੋਰ ਕੀ ਕਰੇ ਹੁਣ?
ਉੱਥੇ ਬਹੁਤ ਨੂੰ ਮਿਲਦਾ ਵਾ ਵੀ ਹਜ਼ਾਰਾਂ ਮਿਲਦੇ ਆ, 10,000 ਰੁਪਈਆ ਤਨਖਾਹ ਦਿੰਦੇ ਪ੍ਰਾਈਵੇਟ ਸਕੂਲਾਂ ਵਾਲੇ, ਸਾਰਾ ਦਿਨ ਖੜੇ ਰਹੇ। ਇੱਥੇ 2 ਘੰਟੇ ਚੱਲ ਬਹੁ ਚਾਰ ਨੇ ਆਉਣਗੇ ਤੇ।
ਚਲੋ ਠੀਕ ਆ, ਕੋਈ ਗੱਲ ਨਹੀਂ, ਮੈਂ ਤੇ ਇਹਨਾਂ ਗੱਲਾਂ ਦੀ ਸਹਿਮਤ ਨਹੀਂ ਗੀ ਹੈਗੀ ਇਹਨਾਂ ਗੱਲਾਂ ਦੇ ਵਿੱਚ। ਉੱਥੇ ਜੇਬਾਂ ਕੱਟ ਲਿਆ ਕਰੇ ਉੱਥੇ ਸੁਪਰਵਾਈਜ਼ਰਾਂ ਦੀਆਂ ਤੇ ਜਿਹੜੇ ਵੱਡੇ ਜਿਹੜੇ ਤਨਖਾਹਾਂ ਦਿੰਦੇ ਆ ਨਾ, ਉਹਨਾਂ ਦੇ ਬਟੂਏ ਕੱਢ ਲਿਆਵੇ, ਜ਼ਿਆਦੇ ਪੈਸੇ ਹੋ ਜਾਣਗੇ।
ਇੱਕ ਗੱਲ ਹੋਰ। ਇੱਕ ਗੱਲ ਹੋਰ ਆ, ਜੇ ਟਿਊਸ਼ਨ ਸ਼ੁਰੂ ਕਰੋਗੀ ਤੇ ਹੋ ਸਕਦਾ ਨਿਆਣੇ ਜ਼ਿਆਦਾ ਹੋ ਜਾਣਗੇ ਤੇ ਮੁੜ ਕੇ ਸਕੂਲ ਛਡਾ ਦਾਂਗੇ, ਨਾਲੇ ਘਰੇ ਰਿਹਾ ਕਰੂਗੀ। ਟਿਊਸ਼ਨ ਇੱਥੇ ਪੜ੍ਹਾ ਲਿਆ ਕਰੂ, ਸ਼ੁਰੂਆਤ ਕਰ ਲਿਆ ਤੈਨੂੰ ਇੱਕ ਵਾਰ।
ਭਰਾਵਾ, ਮੈਨੂੰ ਨਹੀਂ ਕਿਸੇ ਗੱਲ ਦਾ ਪਤਾ, ਨਾ ਮੈਂ ਤੁਹਾਡੀ ਕਮਾਈ ਖਾਣੀ, ਨਾ ਮੈਨੂੰ ਕਿਸੇ ਗੱਲ ਦਾ ਪਤਾ ਵਾ। ਇੱਥੇ ਹੀ ਬੈਠਾ ਤੇ ਆਂਦਾ ਸੀ ਬੀਬੀ ਕਿੱਥੇ ਆ? ਤੇ ਮੈਂ ਕਿਹਾ ਬੀਬੀ ਵੀ ਇੱਥੇ ਕਿਤੇ ਹੋਣੀ ਆ। ਮੈਨੂੰ ਨਹੀਂ ਪਤਾ ਬੀਬੀ ਲਾਗੇ ਆ, ਮੈਨੂੰ ਨਹੀਂ ਪਤਾ ਡੰਗਰਾਂ ਵੱਲ ਵਾ, ਮੈਨੂੰ ਨਹੀਂ ਪਤਾ ਤੂੰ ਕਿੱਥੋਂ ਆਇਆ। ਤੇ ਹਰ ਵਾਰੀ ਮੇਰਾ ਹੀ ਨਾ ਨਾਂ ਲਾਈ ਜਾਇਆ ਕਰੋ, ਲੂਣ ਨਾ ਗੁੰਨਿਆ ਕਰੋ। ਮੈਂ ਵੀ ਇਨਸਾਨ ਵਾਂ ਅਕਸਰ ਨੂੰ, ਮੇਰੇ ਹੀ ਮਗਰ ਪੈ ਗਏ ਸਾਰੇ ਜਾਣੇ।
ਭਾਬੀ, ਮੈਂ ਨਾਂ ਲਿਆ ਕਿਸੇ ਦਾ?
ਤੂੰ ਹੈਗੀ ਐ ਰੋਟੀਆਂ ਪਕਾਉਣ ਨੂੰ, ਲੈ ਦੱਸ। ਮੈਂ ਹੈਗੀ ਆ ਨਾ ਵੀ ਬਹੁਤ
ਮੈਂ ਕਿਹਦਾ ਨਾਂ ਲਿਆ? ਤੁਸੀਂ ਐਵੇਂ ਜਾਣ ਕੇ ਹੀ। ਪਤਾ ਨਹੀਂ, ਮੈਂ ਤਾਂ ਹੀ ਕਹਿੰਦਾ ਬਹਿ ਕੇ ਗੱਲ ਕਰ ਲੈਣਾ ਵੀਰ ਨੂੰ, ਪੁੱਛ, ਵੀਰ ਨੂੰ ਕਹਿੰਦੇ ਸਿਆਣਾ ਆਪੇ ਗੱਲ ਕਰੂਗਾ ਨਾ।
ਆਹ ਚੱਲ ਕੋਈ ਨਹੀਂ, ਬਾਹਰ ਵਾ ਵੀਰ ਵੀ ਸਿਆਣਾ ਵਾ, ਤੂੰ ਵੀਰ ਨਾਲੋਂ ਵੀ ਜ਼ਿਆਦਾ ਸਿਆਣਾ ਵਾ।
ਆਹੋ।
ਆਹੋ, ਤੂੰ ਵੀਰ ਨਾਲੋਂ ਵੀ ਜ਼ਿਆਦਾ ਸਿਆਣਾ, ਤੂੰ ਕਿਹੜਾ ਘੱਟ ਵਾ?
ਤੂੰ ਕਿਹੜਾ ਪੱਲੇ ਪੈਂਦਾ ਤਾਂ ਮੇਰੇ, ਪਤਾ ਨਹੀਂ ਡੰਗਰਾਂ ਵੱਲ ਆ, ਕਦਾ ਬੇਬੇ ਵੱਲ ਆ, ਕਦਾ ਬੀਬੀ ਉਹ ਹਵੇਲੀ ਆ, ਤੂੰ ਕਿਹੜਾ ਸੱਚ ਦੱਸਣਾ ਵੀ ਕਿੱਥੇ ਗਿਆ।
ਚੱਲ ਭਰਾਵਾ, ਜੇ ਮੈਂ ਸੱਚ ਨਹੀਂ ਨਾ ਦੱਸਦੀ ਤੇ ਮੈਨੂੰ ਪੁੱਛਦਾ ਹੀ ਨਾ ਤੂੰ, ਫਿਰ ਮੇਰੇ ਵੱਲ ਆਇਆ ਕੀ ਕਰਨ ਨੂੰ ਆ? ਉਹੋ ਜਿਹੀ ਬੁੱਢੀ ਆ ਤੇਰੀ ਮੋਮੋ ਠਗਣੀ ਜੀ, ਤੇਰੇ ਕੰਨ ਭਰ ਕੇ ਤੇ ਮੁੜ ਕੇ ਮੇਰੀ ਵੱਲ ਤੈਨੂੰ ਘਲਾ ਦਿੰਦੀ ਆ। ਅੱਗੋਂ ਪਿੱਛੋਂ ਤੇ ਭਾਵੇਂ ਕੋਈ ਗੱਲ ਨਾ ਕਰੇ ਉਹ। ਟਿਊਸ਼ਨ ਵਾਸਤੇ ਮੈਨੂੰ ਤੂੰ ਪੁੱਛਣ ਆ ਗਿਆ ਵਾ। ਪਖੰਡ ਫੜਿਆ ਵਾ ਤੁਸੀਂ ਉਦਾਂ ਹੀ। ਜਾਓ ਜਾ ਕੇ ਪੜ੍ਹਾਓ ਟਿਊਸ਼ਨਾਂ, ਰੋਟੀਆਂ ਪਕਾ ਲੂੰ ਮੈਂ ਸੱਤ ਸੱਤ ਵਾਰੀ।
ਬੱਦਲ ਗਾੜ੍ਹਾ ਹੋਣ ਡਿਆ ਈ ਓ। ਮਹਾਰਾਜ ਸੁੱਖ ਹੀ ਰੱਖੀਂ ਸੱਚੇ ਪਾਤਸ਼ਾਹ। ਇਹ ਵੀ ਹੁਣ ਨਾ ਪਾਵੀਂ ਕਿਤੇ।
ਨਿੱਕਿਆਂ ਨਿੱਕਿਆਂ ਕੰਮਾਂ ਤੋਂ, ਚੌਂਕੇ ਚੁੱਲ੍ਹੇ ਦੇ ਉੱਤੋਂ ਹੀ ਬੁੜ ਬੁੜ ਕਰਦੀਆਂ ਰਹਿੰਦੀਆਂ, ਨਾ ਇਹ ਉਹ ਉਹਦੀ ਸੁਣਦੀ ਆ, ਨਾ ਇਹ ਉਹਦੀ ਉਹ ਸੁਣਦੀ ਆ। ਕੀ ਕਰਾਂ ਮੈਂ ਇਹਨਾਂ ਦਾ?
ਬੀਬੀ ਬੈਠੀ ਆ?
ਆਹੋ, ਆ ਜਾ ਪੁੱਤ, ਬਹਿ ਜਾ।
ਮੈਂ ਆਖਣ ਡਿਆ ਬੱਦਲ, ਮੈਂ ਕਿਹਾ ਫੇਰ ਹੁੰਦਾ ਫਿਰਨ ਡਿਆ ਈ ਓ।
ਆਹੋ, ਹੁਣ
ਮਹਾਰਾਜ ਪਾਵੇ ਨਾ ਤੇ ਚੰਗਾ ਹੀ ਆ, ਫਸਲਾਂ
ਨਾ ਹੀ ਪਾਵੇ ਤੇ ਚੰਗਾ ਵਾ।
ਇਹ ਵੀ ਰੋਜੀ ਰੋਟੀ ਮੂੰਹ 'ਚ ਆਈ ਆ ਹੁਣ ਤੇ ਇੱਕ ਕਿਸਮ ਦੀ।
ਇਹ ਤੇ ਠੀਕ ਵਾ, ਇਹਦੇ ਵੱਲ ਤੇ 6 ਮਹੀਨੇ ਵੇਂਹਦੇ ਰਹੀਦਾ।
ਤੇ ਇਹ ਤੇ ਹੀ ਆਸ ਵਾ ਸਾਡੀ ਜੱਟਾਂ ਦੀ ਕਿ।
ਆਹ, ਹੋਰ ਅਸੀਂ ਕੀ ਕਰ ਲੈਣਾ, ਸਾਡਾ ਕਿਹੜਾ ਕੋਈ ਨੌਕਰੀ ਪੇਸ਼ਾ ਵਾ।
ਨੌਕਰੀ ਪੇਸ਼ਾ ਵਾ।
ਆਹੋ।
ਇਹਦੇ ਨਾਲੋਂ ਤੇ ਆ ਸਗੋਂ ਜੋਧੇ ਨੂੰ ਕਿਤੇ ਬਾਹਰ ਬੂਰ ਘਲਾਇਆ ਹੁੰਦਾ ਤੇ ਚੰਗਾ ਸੀ। ਤੇ ਨਾ ਇਹਨੇ ਹੀ ਨੌਕਰੀ ਲਈ ਆ ਤੇ ਮੈਂ ਤੇ ਚਲੋ ਵਾਹੀ ਜੋਤੀ 'ਚ ਹੀ ਫਸਿਆ ਰਿਹਾ ਉਦੋਂ ਦਾ ਹੀ।
ਆਹ, ਤੂੰ ਤੇ ਬਥੇਰੀ ਕਮਾਈ ਕੀਤੀ ਆ।
ਆਹੋ, ਤੇ ਇਹ ਸਗੋਂ ਮਿਲ ਜਾਂਦੀ ਨੌਕਰੀ ਇਹਨੂੰ ਤੇ ਚੱਲ ਚੰਗਾ ਸੀ, ਵਧੀਆ ਸੀ। ਚਲੋ ਕੋਈ ਨਹੀਂ।
ਚਲੋ ਟਾਈਮ ਪਾਸ ਹੋਈ ਜਾਣ ਡਿਆ ਵਾ ਕਿ। ਹੁਣ ਇਹੋ ਹੀ ਆ, ਦੋਵੇਂ ਕੁੜ ਕੁੜ ਕਰਦੀਆਂ ਰਹਿੰਦੀਆਂ, ਮੈਂ ਤੇ ਵੇਂਹਦੀ ਰਹਿੰਦੀ, ਨਾ ਮੈਂ ਉਹਦੀ ਕਰਨ ਜੋਗੀ, ਨਾ ਮੈਂ ਉਹਦੀ ਕਰਦੀ। ਜੇ ਮੈਂ ਉਹਦੀ ਕਰਦੀ ਤਾਂ ਆਂਹਦੀ ਤੂੰ ਉਹਦੀ ਸਾਈਡ ਲੈਨੀ, ਜੇ ਉਹ ਕਰਦੀ ਤੇ ਉਹ ਆਂਹਦੀ ਆ ਤੂੰ ਉਹਦੀ ਸਾਈਡ ਲੈਨੀ। ਮੈਂ ਤੇ ਸਗੋਂ ਵਿਚਕਾਏ ਪੁੱਤ ਫਸੀ, ਮੈਂ ਤਾਂ ਆਹਨੀ ਮੈਨੂੰ ਫਾਰਗ ਕਰੋ ਵਿੱਚੋਂ।
ਫਾਰਗ ਕਿਉਂ ਕਰਨਾ ਵਾ?
ਹੋਰ?
ਤੂੰ ਹਾਂ ਨਾ ਗੱਲਾਂ ਕਰ, ਇਹੋ ਜਿਹੀਆਂ ਗੱਲਾਂ ਨਾ ਕਰ, ਕੋਈ ਨਹੀਂ। ਅਸੀਂ ਇਹਨੂੰ, ਮੈਂ ਜੋਧੇ ਨੂੰ ਵੀ ਕਹਿੰਦਾ ਵਾਂ, ਆਪਾਂ ਏਦਾਂ ਕਰਦੇ, ਇਹਨਾਂ ਨੂੰ ਬਹਾਲ ਕੇ ਗੱਲ ਪੁੱਛ ਲੈਂਦੇ ਆ ਵੀ ਤੁਸੀਂ ਅੱਡ ਹੋਣਾ ਚਾਹੁੰਦੀਆਂ ਵਾ ਕਿ ਜਾਂ ਇਕੱਠੀਆਂ ਰਹਿਣਾ ਚਾਹੁੰਦੀਆਂ ਵਾ?
ਆਹੋ, ਚਲੋ ਗੱਲ
ਗੱਲ ਬਹਿ ਕੇ ਕਰ ਲੈਂਦੇ ਆ ਤੇ ਕੋਈ ਗੱਲ ਨਹੀਂ। ਤੀਜਾ ਬੰਦਾ ਆਪਾਂ ਵਿੱਚ ਕੋਈ ਵਾੜਨਾ ਹੀ ਨਹੀਂਗਾ।
ਨਾ, ਤੇ ਜੇ ਸਾਡੇ ਘਰ ਦਾ ਮਸਲਾ ਵਾ, ਅਸੀਂ ਤੀਜੇ ਨੂੰ ਤਮਾਸ਼ਾ ਕਰ ਲੈਣਾ ਵਾ।
ਤੀਜੇ ਬੰਦੇ ਨੂੰ, ਜਿਹੜਾ ਤੀਜਾ ਬੰਦਾ ਕਿ ਨਹੀਂ, ਉਹ ਸਗੋਂ ਦੋਗਲਾ ਬਣ ਜਾਂਦਾ।
ਉਹਨੇ ਉਧਰ ਦੀ ਵੀ ਕਰ ਜਾਣੀ ਤੇ ਉਧਰ ਦੀ ਵੀ
ਕਰ ਜਾਣੀ ਆ। ਇਹਦੇ ਨਾਲੋਂ ਇਹ ਆ ਵੀ ਆਪਾਂ ਬਹਿ ਕੇ ਗੱਲ ਕਰ ਲੈਂਦੇ ਇਹਨਾਂ ਨਾਲ।
ਚਲੋ।
ਆਹ ਤੇ ਤੈਨੂੰ ਵਿੱਚ ਬਹਾਲ ਲੈਂਦੇ ਆ ਨਾ।
ਮੇਰੀ ਕਿਸੇ ਨੇ ਪੁੱਤ ਸੁਣਨੀ ਆ?
ਨਹੀਂ ਸੁਣ, ਦੱਸ, ਤੂੰ ਤੇ ਸਾਡਾ ਮੁੱਢ ਵਾ ਘਰ ਦਾ ਤੇ ਤੇਰੀ ਨਹੀਂ ਸੁਣਨੀ ਤੇ ਕਿਹਦੀ ਸੁਣਨੀ ਆ?
ਮੁੱਢ ਸੀਗਾ ਤੇ ਲੈ ਕੇ ਤੁਰੀ ਸੀ, ਏਡੇ ਏਡੇ ਤੇਰੇ ਮਹੱਲ ਪਾ ਲਏ ਆ।
ਨਹੀਂ ਨਹੀਂ, ਬੜੀ ਮਿਹਨਤ ਕੀਤੀ ਆ ਕਿ ਥੋੜ੍ਹੀ ਮਿਹਨਤ ਕੀਤੀ ਆ।
ਤੇ ਹੁਣ ਸਮਝਦੀਆਂ ਹੀ ਨਹੀਂ ਗੀਆਂ ਕੁਛ। ਉਹ ਆਂਹਦੀ ਤੂੰ ਉਹਦੇ ਵੱਲ ਦੀ ਗੱਲ ਕਰਦੀ, ਤੂੰ ਉਹ ਆਂਹਦੀ ਉਹਦੇ ਵੱਲ ਦੀ ਗੱਲ ਕਰਦੀ। ਮੈਂ ਤਾਂ ਸਗੋਂ ਵਿਚਕਾਏ ਫਸ ਗਈ, ਮੈਂ ਤਾਂ ਤਾਈਓ ਆਹਨੀ ਵੀ ਮੈਨੂੰ ਵਿੱਚੋਂ ਕੱਢੋ।
ਹੋ ਨਹੀਂ ਨਹੀਂ, ਕੋਈ ਨਹੀਂ।
ਹਾਂ।
ਕਰਦੇ ਆਂ ਗੱਲ ਆਉਂਦਾ ਤੇ।
ਆਹੋ, ਨਿਬੇੜੋ ਕੋਈ ਬੰਨੇ।
ਆਵੇ ਆ ਗਿਆ। ਆ ਜਾ, ਬਹਿ ਜਾ।
ਮੈਂ ਪੁੱਛਣ ਡਿਆ ਸੀ ਭਾਬੀ ਨੂੰ, ਕਿੱਥੇ ਗਿਆ ਵੀਰ? ਕਹਿੰਦੇ ਮਾਤਾ ਕੋਲ ਗਿਆ।
ਓਏ ਆ ਬਾਹਰ ਸੀ ਉਧਰ, ਟੋਕੇ ਵੱਲ ਸੀ ਮੈਂ ਤੇ।
ਅੱਛਾ।
ਤੇ ਉਧਰੋਂ ਆ ਕੇ ਬੀਬੀ ਇੱਥੇ ਬੈਠੀ ਤੇ ਮੈਂ ਇਹਦੇ ਲਾਗੇ ਬਹਿ ਗਿਆ।
ਉਹ ਮੈਂ ਆਇਆ ਸੀ ਤੁਹਾਡੇ ਵੱਲ।
ਹਾਂ, ਦੱਸ।
ਉਹ ਗੋਪੀ ਨੂੰ ਕਿਹਾ ਆਇਆ, ਬੱਚਿਆਂ ਦੇ ਮਾਂ ਪਿਓ ਦਾ ਫੋਨ, ਮਾਂ ਦਾ ਫੋਨ ਆਉਣਾ ਮੇਰੇ ਹੁੰਦਿਆਂ, ਤੇ ਉਹਨੇ ਸਗੋਂ ਨਾਂਹ ਕਰਤੀ ਉਹਨੂੰ, ਮੈਂ ਟਿਊਸ਼ਨ ਨਹੀਂ ਪੜ੍ਹਾਉਣੀ, ਤੇ ਮੈਂ ਹੀ ਹਾਂ ਕਰਤੀ। ਮੈਂ ਕਿਹਾ ਚੱਲ ਟਿਊਸ਼ਨ ਪੜ੍ਹਾ ਲਾ, ਚੱਲ ਚਾਰ ਇੱਥੇ ਪੈਸੇ ਬਣ ਜਾਇਆ ਕਰਨਗੇ ਤੇਰੇ।
ਅੱਛਾ।
ਤੇ ਉਹ ਮੇਥੋਂ ਆਈ ਮਾਤਾ ਕੇ ਜਵਾਬ ਦੇ ਦਿੱਤਾ ਤੁਸੀਂ।
ਮੈਂ ਜਵਾਬ ਪੁੱਤ ਕੀ ਕਰ ਦੇਣਾ? ਮੈਂ ਤਾਂ ਆਖਿਆ ਪੁੱਛ ਲਾ ਆਪਣੇ ਖਸਮ ਨੂੰ, ਮੇਰੀ ਕਿਹੜੀ ਕੋਈ ਮੰਨਦਾ ਵਾ।
ਲੈ, ਉਹਨੇ ਤੈਨੂੰ ਪੁੱਛਿਆ ਮਾਤਾ ਤੇ ਫਿਰ ਤੁਸੀਂ ਤੇ ਜਵਾਬ ਦੇ ਦਿੱਤਾ, ਉਹ ਵਿਚਾਰੀ ਖਪੀ ਕਲਪਣ ਡਈ ਸੀ।
ਕਲਪਣਾ ਪੁੱਤ ਕੀ ਆ ਵੀ ਖਿੱਝਦੀਆਂ ਤੇ ਅੱਗੇ ਰਹਿੰਦੀਆਂ ਹੈਂ ਕੰਮ ਤੋਂ।
ਤੇ ਏਦਾਂ ਕਰੀਏ ਹਾਂ, ਆਪਾਂ ਇਹਨਾਂ ਨੂੰ ਬਹਾਲ ਕੇ ਇਹਨਾਂ ਨੂੰ ਪੁੱਛ ਹੀ ਲਈਏ।
ਆਹੋ।
ਤੇ ਜਾਂ ਇਹਨਾਂ ਨੂੰ ਕੰਮ ਵੰਡ ਕੇ ਦਈਏ, ਤੇ ਜੇ ਇਹਨਾਂ ਨੇ ਅੱਡ ਹੋਣਾ ਤੇ ਤਾਂ ਵੀ ਸਾਨੂੰ ਦੱਸ ਦੇਣਾ, ਆਪਣੇ ਦਿਲ ਦੀ ਗੱਲ ਦੱਸ ਦੇਣਾ। ਇਹ ਖਿਜਾ ਖਿਜਾਹਟ ਪਤਾ ਕੀ ਗੱਲ ਆ?
ਰੋਜ਼ ਘਰ ਦੇ ਵਿੱਚ ਕਪੱਤ।
ਜਨਾਨੀਆਂ ਕਰ ਲੈਂਦੀਆਂ।
ਰੋਟੀਆਂ ਪਕਾਉਣ ਤੋਂ ਹੀ ਲੜੀ ਜਾਂਦੀਆਂ, ਘਰ ਦੇ ਕੰਮਾਂ ਤੋਂ।
ਜਨਾਨੀਆਂ ਗੱਲਾਂ ਕਰ ਲੈਂਦੀਆਂ, ਮੁੜ ਕੇ ਬੰਦਿਆਂ ਸਿਰ ਆਉਂਦੀਆਂ।
ਬੰਦਿਆਂ ਦੇ ਸਿਰ, ਸਿਆਣਿਆਂ ਦੇ ਸਿਰ ਆਉਂਦੀਆਂ ਮੁੜ ਕੇ।
ਠੀਕ ਨਹੀਂ? ਤੇ ਇਹੋ ਹੀ ਅਸੀਂ ਆਪਾਂ ਭਰਾ ਭਰਾ ਜਿਹੜੇ ਆ, ਮੁੜ ਕੇ ਅੱਡੋ ਪਾਟੀ ਹੋ ਜਾਂਦੇ ਆ, ਇੱਕ ਦੂਜੇ ਦੇ ਦੁਸ਼ਮਣ ਬਣ ਜਾਈਦਾ।
ਇਹੋ ਹੀ ਲੜਾ ਦਿੰਦੀਆਂ ਕੰਨ ਭਰ ਭਰ ਕੇ।
ਇਹ ਹੈ ਉਹ ਗੱਲ ਆ ਨਾ, ਤੇ ਆਪਾਂ ਇਹਨਾਂ ਨੂੰ ਬਹਿ ਕੇ ਗੱਲ ਕਰ ਲੈਂਦੇ ਆ।
ਹਾਂ, ਬਹਿ ਕੇ ਕਰ ਲਓ ਵੀ ਤੂੰ ਜੇ ਟਿਊਸ਼ਨ ਪੜ੍ਹਾਉਣੀ ਆ ਤੇ ਫਿਰ ਅੱਡ ਹੋ ਜਾਓ।
ਆਹੋ, ਚਲੋ ਜੋ ਵੀ ਹੋਊਗਾ ਜਿੱਦਾਂ ਵੀ ਕਰਨਾ। ਆਹੋ, ਜਿੱਦਾਂ
ਆਹੋ, ਵੀ ਅੱਡ ਹੋ ਜਾਣ। ਟਿਊਸ਼ਨਾਂ ਜੋਦੇ ਹੁੰਦੀਆਂ ਵਾ ਪੁੱਤ, ਦੋਵਾਂ ਦੋਵਾਂ ਜੀਆਂ ਵਾਸਤੇ, ਜੀ ਕਰੇ ਜਦੋਂ ਮਰਜ਼ੀ ਪਕਾ ਲਈ, ਜੀ ਕਰੇ ਨਾ ਪਕਾਈ।
ਉਹ ਸਾਂਝੇ ਘਰ 'ਚ ਏਦਾਂ ਨਹੀਂ ਨਾ ਫਿਰ ਚੱਲਦੇ।
ਤੇ ਜਦੋਂ ਸਾਂਝਾ ਘਰ ਟੱਬਰ ਹੋਵੇ ਨਾ, ਉਦੋਂ ਟੱਬਰ ਦੇ ਵਿੱਚ ਨਹੀਂ ਇਹ ਗੱਲਾਂ ਬਣਦੀਆਂ।
ਉਦੋਂ ਕਹਿੰਦੀਆਂ ਨਹੁੰ ਅਸੀਂ ਪੜ੍ਹੀ ਲਿਖੀ ਲਿਆਉਣੀ, ਪੜ੍ਹੀ ਲਿਖੀ ਲਿਆਉਣੀ, ਫਿਰ ਪੜ੍ਹਾਈ ਕਰ ਕਿੱਥੇ ਗਈ?
ਨਹੀਂ, ਅਸੀਂ ਤਾਂ ਆਂਹਦੇ ਪੜ੍ਹੀ ਲਿਖੀ ਹੋ ਜਾਂਦੀ ਆ।
ਜਾਂਦੀ ਆ।
ਪੜ੍ਹਾਉਣ ਤੇ ਜਾਂਦੀ ਆ ਨਾ, ਅਸੀਂ ਤੇ ਗੱਲ ਆਂਹਦੇ।
ਫੇਰ ਆ ਗਈ। ਇਹ ਆ ਵੀ ਜਦੋਂ ਟਿਊਸ਼ਨ ਦਾ ਕੰਮ ਛੱਡੋ ਖਹਿੜਾ, ਟਿਊਸ਼ਨ ਦਾ ਕੰਮ ਰਹਿਣ ਦਿਓ।
ਰਹਿਣ ਦਿਓ।
ਇਹ ਆ ਵੀ ਚਲੋ ਬਾਹਰ ਪੜ੍ਹਾ ਕੇ ਆਉਂਦੀ ਆ, ਠੀਕ ਵਾ। ਇੱਥੇ ਹੁਣ ਤੈਨੂੰ ਪਤਾ ਵੀ ਉਹ ਉਧਰੋਂ ਕੰਮ ਦਾ ਵੇਲਾ ਹੁੰਦਾ ਤੇ ਉਧਰੋਂ ਟਿਊਸ਼ਨ ਲੈ ਕੇ ਨਿਆਣੇ ਲੈ ਕੇ ਬਹਿ ਜੂਗੀ ਤੇ ਏਦਾਂ ਫਿਰ ਕੰਮ ਨਹੀਂ ਨਾ ਚੱਲਦੇ। ਤੂੰ ਵੀ ਸਿਆਣਾ।
ਸਿਆਣੇ ਦੀ ਗੱਲ ਹੈ ਕਿ 2 ਤੇ ਘੰਟੇ ਲੱਗਣੇ ਟਿਊਸ਼ਨ, ਉਹ ਕਹਿੰਦੀ ਆ, ਮੈਂ ਕੰਮ ਸਾਰਾ ਕਰ ਲਿਆ ਕਰੂੰ ਆਪਣਾ, ਜਿੰਨਾ ਮੇਰੇ ਹਿੱਸੇ ਦਾ ਕੰਮ ਹੁੰਦਾ, ਕਹਿੰਦੀ ਮੈਂ ਕਰੂੰਗੀ ਆਪਣਾ।
ਤੇ ਫਿਰ ਅੱਧੀ ਰਾਤ ਸੀ ਤਾਂ ਅਸੀਂ ਰੋਟੀ ਉਡੀਕਦੇ ਰਿਹਾ ਕਰਾਂਗੇ ਵੀ ਕਦੋਂ ਉੱਠੇ ਤੇ ਕਦੋਂ ਸਾਨੂੰ ਲੰਗਰ ਪਕਾ ਕੇ ਦਵੇ।
ਚੱਲ ਹੁਣ ਇੱਥੇ ਨਾ ਆਪਾਂ ਗੱਲਾਂ ਕਰੀਏ, ਚੱਲ ਚੱਲੀਏ ਪੁੱਛੀਏ ਇਹਨਾਂ ਨੂੰ ਭਲਾ। ਚੱਲ ਆ ਜਾ ਬੀਬੀ, ਆ ਚੱਲੀਏ। ਆ ਜਾ। ਆ ਉੱਥੇ ਕੰਮ ਇਹਨਾਂ ਦਾ ਜੋ ਕਰਨਾ ਇਹਨਾਂ ਦੱਸਣ ਸਾਨੂੰ ਵੀ ਤੁਹਾਡੇ ਮਨ ਦੇ ਵਿੱਚ ਕੀ ਉਹਨਾਂ
ਵੀ ਚੁੱਲ੍ਹਾ ਚੌਂਕਾ ਵੀ ਜ਼ਰੂਰੀ ਹੈ ਤੇ ਟਿਊਸ਼ਨ ਵੀ ਪੜ੍ਹਾਊਗੀ ਉਹ।
ਬਾਕੀ ਇਹ ਆ ਵੀ ਬੜੇ
ਚਲੋ ਪੜ੍ਹਾਊਗੀ ਤੇ ਫਿਰ ਤੁਸੀਂ ਆਪਣਾ ਫੈਸਲਾ ਕਰ ਲਓ।
ਪਤਾ ਕੀ ਨਹੀਂ ਨਹੀਂ, ਤੈਨੂੰ ਕੋਈ ਗੱਲ ਨਹੀਂ, ਤੈਨੂੰ ਮੁੱਢ ਵਾ ਸਾਡਾ, ਤੂੰ ਘਰ ਦਾ ਮੁੱਢ ਵਾ, ਤੂੰ ਸਾਨੂੰ ਜੰਮਿਆ ਪਾਲਿਆ, ਜਵਾਨ ਕੀਤਾ, ਇੱਥੇ ਤੱਕ ਪਹੁੰਚਾਤਾ।
ਤੇ ਮੈਨੂੰ ਨਾ ਕੋਈ ਪੁੱਛੇ।
ਹੁਣ ਤੂੰ ਕੀ ਕਰਨਾ? ਤੂੰ ਹੁਣ ਸਿਰਫ ਮੰਜੀ ਤੇ ਬੈਠੀ ਰੋਟੀ ਮਿਲੂਗੀ ਤੈਨੂੰ।
ਚਲੋ ਆਓ।
ਠੀਕ ਨਹੀਂ?
ਚਲੋ।
ਹਾਂ, ਆਪ ਪੁੱਛੀਏ।
ਕਰ ਲਓ ਗੱਲ।
ਦਵਿੰਦਰ, ਆ ਮਾਰ ਗੋਪੀ ਨੂੰ ਆਵਾਜ਼। ਦਵਿੰਦਰ, ਬੀਬੀ ਤੂੰ ਆ ਉੱਥੇ ਚੱਲ ਅੰਦਰ। ਆਓ ਤੁਹਾਡਾ ਫੈਸਲਾ ਕਰੀਏ।
ਕੀ ਹੋ ਗਿਆ ਵਾ?
ਕੋਈ ਗੱਲ ਨਹੀਂ, ਆ ਜਾ।
ਇਹ ਕਿਸੇ ਨੂੰ ਮਾੜੀ ਚੰਗੀ ਨਹੀਂ ਆਖੀ, ਤੁਸੀਂ ਇਕੱਠੇ ਹੋ ਕੇ ਆ ਗਏ ਸਾਰੇ। ਕੀ ਹੋ ਗਿਆ ਵਾ? ਅਸੀਂ ਤੇ ਕਿਸੇ ਨੂੰ ਕੁਛ ਵੀ ਨਹੀਂ ਆਖਿਆ।
ਉਹ ਕੋਈ ਗੱਲ ਨਹੀਂ ਗੀ, ਗੱਲ ਨਹੀਂ ਗੀ ਕੋਈ ਵੀ।
ਅਸੀਂ ਇਹ ਲੱਗੇ ਗੱਲ ਕਰਨ ਤੁਹਾਡੇ ਨਾਲ ਵੀ ਤੁਸੀਂ ਕੰਮ ਤੋਂ ਕੁੜ-ਕੁੜ ਕਰਦੀ ਰਹਿੰਦੀ ਹੈ, ਕਦੀ ਉਹ ਗੁਰਪ੍ਰੀਤ ਆਂਹਦੀ ਵੀ ਮੈਂ ਵੱਧ ਕਰਦੀ, ਤੂੰ ਆਂਹਦੀ ਮੈਂ ਵੱਧ ਕਰਦੀ ਆ, ਅਸੀਂ ਵੀ ਆਖੀ ਜਾਈਏ ਅਸੀਂ ਵੱਧ ਕਰਦੇ ਆ।
ਅਸੀਂ ਤਾਂ ਫਸੇ ਪਏ ਆਂ ਵਿੱਚ।
ਤੇ ਏਦਾਂ ਫਿਰ ਘਰ ਦਾ ਝੱਟ ਨਹੀਂ ਲੰਘਦਾ। ਤੇ ਬੀਬੀ ਵਿਚਾਰੀ ਚੁੱਪ ਕਰਕੇ ਉਹ ਉੱਥੇ ਚੁੱਪ ਕੱਲੀ ਗੱਲਾਂ ਕਰੀ ਜਾਣ ਡਈ।
ਤੇ ਮੈਂ ਤੁਹਾਨੂੰ ਕਿਹੜੀ ਰੋਟੀ ਨਹੀਂ ਮਿਲਦੀ ਜਾਂ ਬੀਬੀ ਨੂੰ ਰੋਟੀ ਨਹੀਂ ਮਿਲਦੀ? ਕੰਮ ਦੀ ਕਿਹੜੀ ਗੱਲ? ਚੱਲ ਅੱਛਾ, ਉਹ ਤੇ ਅਸੀਂ ਕਹਿੰਦੀਆਂ ਹੀ ਆ, ਜਿਹੜੀ ਗੱਲ ਕਰਦੇ ਤੇ ਕਰਦੇ ਅਸੀਂ, ਤੇ ਰੋਟੀਆਂ ਤਾਂ ਤੁਸੀਂ ਖਾ ਕੇ ਸੌਂਦੇ ਆ।
ਓਏ, ਉਹ ਤੇ ਖਾ ਕੇ ਸੌਂਦੇ, ਏਦਾਂ ਰੋਟੀਆਂ ਜਿਹੜੀਆਂ ਖਾਣ ਵਾ ਨਾ, ਉਹ ਕੋਈ ਨਹੀਂ ਹੁੰਦਾ। ਬੋਲ ਬੁਲਾਰੇ ਨਾ ਕਰਕੇ ਆਟਾ ਗੁੰਨ੍ਹਣਾ, ਰੋਟੀ ਪਕਾਉਣੀ, ਤੇ ਉਹ ਕਾਹਦਾ ਰੋਟੀ ਸਾਨੂੰ ਲੱਗਣੀ ਆ ਉਹ? ਉਹਦੇ ਟੈਨਸ਼ਨ ਉਹ ਗੱਲ ਵੀ ਉਹਦੇ ਡੰਗ ਟਪਾਉਣ।
ਉਹ ਤਾਂ ਲੂਹਾ ਫੂਕਾ ਹੀ ਉਹ। ਡੰਗ ਟਪਾਉਣੀ ਉਹ।
ਤੇ ਹੁਣ ਤੁਸੀਂ ਸਾਨੂੰ ਇਹ ਦੱਸੋ ਵੀ ਤੁਸੀਂ ਕੀ ਚਾਹੁੰਦੇ ਆ, ਤੁਸੀਂ ਅੱਡ ਹੋਣਾ ਵਾ ਕਿ ਜਾਂ ਇਕੱਠੇ ਰਹਿਣਾ?
ਗੱਲ ਵੀ ਕੰਮ ਦੇ ਵੇਖੋ, ਤੁਹਾਡੇ ਕੋਲ ਜੇ ਹੁਨਰ ਹੈਗਾ ਸਿਲਾਈ ਦਾ, ਤੁਸੀਂ ਵੀ ਸਿਲਾਈ ਕਰਦੇ ਹੀ ਹੋ, ਵਧੀਆ ਗੱਲ ਆ ਵੀ ਕਰਦੇ ਹਨਾ।
ਹਾਂ।
ਤੇ ਜੇ ਉਹ ਆ, ਉਹ ਪੜ੍ਹੀ ਹੈ ਚਾਰ ਜਮਾਤਾਂ, ਤੇ ਜੇ ਟਿਊਸ਼ਨ ਪੜ੍ਹਾ ਲਓ ਤੇ ਫਿਰ ਕੀ ਹੋ ਜੂ?
ਨਹੀਂ ਨਹੀਂ, ਉਹ ਪੜ੍ਹਾਉਣ ਜਾਵੇ, ਕੋਈ ਗੱਲ ਨਹੀਂ ਗੀ।
ਹੈਂ?
ਇਹ ਆ ਵੀ ਚਲੋ ਟਿਊਸ਼ਨ ਦਾ, ਗੁਰਪ੍ਰੀਤ ਲੱਗੇ ਆ ਗੱਲ ਤੁਹਾਡੇ ਨਾਲ ਕਰਨ ਇਹ ਵੀ ਆਹ ਜਿਹੜਾ ਕੰਮ ਆ ਨਾ, ਕੰਮ ਹੈ ਕੱਖ ਵੀ ਨਹੀਂ ਗਾ। ਕੰਮ ਹੁੰਦੇ ਸੀ ਪਹਿਲਾਂ ਵੀ ਕੱਚੇ ਘਰ ਹੋਣੇ, ਲਿੰਬਾ ਪੋਚਾ ਵੀ ਕਰਨਾ।
ਅਸੀਂ ਪੁੱਤ ਵਿਹੜੇ 'ਚ ਪੋਚਾ ਵੀ ਫੇਰਦੀਆਂ ਹੁੰਦੀਆਂ ਸੀ, ਚੌਂਕਿਆਂ ਨੂੰ ਵੀ ਫੇਰਨੀਆਂ, ਗੋਹਾ ਮਿੱਟੀਆਂ ਫੇਰਨੀਆਂ, ਪਰੋਲੇ ਫੇਰਨੇ, ਅੰਨ ਪਾਣੀ ਵੀ ਕਰਨਾ, ਨਿਆਣੇ ਸਾਹਮਣੇ ਸਾਰੇ ਕੰਮ ਕਰਦੀਆਂ। ਹੁਣ ਤਾਂ ਕੋਈ ਕੰਮ ਹੀ ਹੈ ਨਹੀਂ, ਬਾਹਰ
ਬੀਜੀ, ਹੁਣ ਤੇ ਚਲੋ ਰੱਬ ਨੇ ਸੁੱਖ ਦਿੱਤੇ ਆ ਤੇ ਹੁਣ ਤੇ ਡਏ ਤੇ ਹੈਗੇ ਅਸੀਂ ਕਰਨ ਹੁਣ ਅਸੀਂ।
ਉਹ ਤੇ ਰੋਟੀਆਂ ਗਿਣ ਕੇ ਲਾਉਂਦੀਆਂ, ਕਿੰਨੀਆਂ ਖਾਣੀਆਂ।
ਪੁੱਛ ਲੈਂਦੀਆਂ ਵਾ।
ਕਿੰਨੀਆਂ ਤੂੰ ਖਾਣੀ?
ਰੋਟੀਆਂ ਨਹੀਂ ਤਾਂ ਸੱਧਰਾਂ ਰੋਟੀਆਂ ਦਾ ਪਕਾ ਕੇ ਰੱਖ ਲੈਣਾ, ਨਿਆਣਿਆਂ ਨੇ ਉੱਧਰੋਂ ਆਉਣਾ, ਰੋਟੀ ਖਾ ਲੈਣੀ, ਨਿਆਣਿਆਂ ਨੇ ਕਰਨਾ, ਸਾਨੂੰ ਆਹ ਦਓ, ਸਾਨੂੰ ਆਹ ਦਓ।
ਕਿੰਨੀਆਂ ਖਾਣੀਆਂ?
ਕਿਸੇ ਨੂੰ ਚੂਰੀ ਕੁੱਟ ਕੇ ਦੇਣੀ, ਕਿਸੇ ਨੂੰ ਕੁਛ ਕਰਕੇ ਦੇਣਾ, ਤੇ ਨਿਆਣਿਆਂ ਨੇ ਵੀ ਖੁਸ਼ ਹੋ ਜਾਣਾ।
ਨਾਲ ਹੁਣ ਕਰਨਾ ਵੀ ਗੈਸ ਦੇ ਪਿੱਛੇ, ਲੋਕਾਂ ਨੇ ਚੁੱਲ੍ਹਾ ਬਣਾ, ਕੱਚੇ ਚੁੱਲ੍ਹੇ ਤੇ ਰੀਣੀਆਂ ਲਾ ਲਾ ਕੇ ਹਨਾ ਬਾਲਣੇ ਸਾਰੇ।
ਆਖਣੇ ਵੀ ਚੌਂਕੇ ਦੇ ਗੋਹਾ ਵੀ ਪੱਥਣਾ ਪੁੱਤ, ਗੋਹਾ ਪੱਥਣਾ, ਉਹਨਾਂ ਨੂੰ ਥੱਲਣਾ, ਸੁੱਕੀਆਂ ਗਿੱਲੀਆਂ ਵੱਖਰੀਆਂ ਕਰਨੀਆਂ। ਤੇ ਹੁਣ ਤਾਂ ਕੋਈ ਕੰਮ ਹੀ ਨਹੀਂ ਸਾਡੇ।
ਜੇ ਤੇ ਹੁਣ ਕਰਨੀ ਜਿੱਦਾਂ ਬਰਿਸਕਾਂ ਜੇ ਕਰੀਏ ਨਾ, ਉੱਥੇ ਘਰ ਦਾ ਝੱਟ ਨਹੀਂ ਗਾ ਲੰਘਦਾ।
ਫੇਰ ਘਰ ਨਹੀਂ ਚੱਲਦੇ।
ਆਪਾਂ ਇਹ ਨਹੀਂ ਵੇਖਣਾ ਵੀ ਉਹਨੇ ਕੰਮ ਕਰ ਲਿਆ ਵਾ ਵੱਧ ਤੇ ਮੈਂ ਕੀਤਾ ਵਾ ਘੱਟ, ਜਾਂ ਮੈਂ ਵੱਧ ਕਰ ਲਿਆ ਤੇ ਉਹਨੇ ਘੱਟ ਕੀਤਾ ਵਾ। ਇਹ ਗੱਲਾਂ ਆਪਣੇ ਮਨ ਚੋਂ ਕੱਢਾਂਗੇ ਤੇ ਫਿਰ ਸਾਡੇ ਘਰ ਦਾ ਝੱਟ ਚੱਲਣੇ ਆ।
ਉਹ ਜਿਹਨੇ ਵੇਖਿਆ ਵੀ ਆਹ ਰਿਹਾ, ਉਹ ਬੰਦਾ ਭੱਜ ਕੇ ਉਹ ਕਰ ਲੈਂਦਾ ਕੰਮ।
ਹਾਂ, ਬਸ ਇਹ ਆ ਵੀ ਰਲ ਮਿਲ ਕੇ ਰਹੋਗੇ ਤੇ ਫਿਰ ਸਾਡੇ ਘਰ ਦਾ ਝੱਟ ਲੰਘਣਾ। ਕੱਲ੍ਹ ਨੂੰ ਤੁਹਾਡੀਆਂ ਨਹੁੰਆਂ ਆਉਣਗੀਆਂ, ਉਹ ਵੀ ਤੁਹਾਡੇ ਵੱਲ ਵੇਖਣਗੀਆਂ ਵੀ ਲੈ ਵੀ ਇਹ ਦੋਵੇਂ ਸਾਡੀਆਂ ਸੱਸਾਂ ਤੇ ਜਿਹੜੀਆਂ ਵਾ, ਇਹ ਦੋਵੇਂ ਇਕੱਠੀਆਂ ਰਹੀਆਂ।
ਉਹ ਦੋਵਾਂ ਸਾਲਾਂ ਨੂੰ ਤੁਸੀਂ ਉਹਦੇ ਨੂੰ ਵਿਆਹੁਣਾ ਹੀ ਆ।
ਆਹੋ ਹੀ।
ਆਹੋ, ਤੇ ਪਰਿਵਾਰ ਇਕੱਠਾ ਤੇ ਤੁਹਾਡਾ ਵੀ
ਤੇ ਗਾੜੀ ਆਉਣ ਵਾਲੀ ਪੀੜ੍ਹੀ ਜਿਹੜੀ ਸੋਚੂਗੀ, ਇਹ ਇਕੱਠੇ ਰਹੇ ਤੇ ਆਪਾਂ ਕਿਉਂ ਨਾ ਇਕੱਠੇ ਰਹੀਏ। ਤੇ ਜੇ ਅੱਜ ਹੀ ਇਹ ਅੱਡ ਅੱਡ ਹੋ ਗਈਆਂ ਤੇ ਉਹਨਾਂ ਵੀ ਸੋਚਣਾ, ਉਹਨਾਂ ਨੇ ਕਹਿਣਾ ਇਹ ਤੇ ਉਦੋਂ ਦੀਆਂ ਕਿਤੇ ਅੱਡ ਹੋਈਆਂ ਤੇ ਸਾਨੂੰ ਕੀ ਆ।
ਮੈਂ ਤੇ ਆਪ ਸੋਚਦੀ ਰਹਿੰਦੀ ਵੀ ਇਹ ਕੀ ਕਰਦੀਆਂ ਵਾ।
ਨਾਲੇ ਮੈਂ ਇੱਕ ਗੱਲ ਆ ਵੀ ਇਹਨਾਂ ਨੂੰ ਸਗੋਂ ਇੱਕ ਦੂਜੀ ਦਾ ਸਾਥ ਦੇਣਾ, ਜਨਾਨੀ ਜਨਾਨੀ ਦਾ ਸਾਥ ਉਹ ਵੀ ਚੰਗਾ ਨਹੀਂ ਵੀ ਤਰੱਕੀ ਕਰਨਗੀਆਂ ਇਹ, ਇਹ ਉਹਦਾ ਸਾਥ ਦੇ, ਇਹ ਉਹਦਾ ਦੇ।
ਤੇ ਇਹ ਕੰਮ ਨੂੰ
ਸਾਥ ਇਹਨਾਂ ਕੀ ਦੇਣਾ, ਇਹ ਤੇ ਕੁੰਦੀਆਂ ਹੀ ਨਹੀਂ ਇੱਕ ਦੂਜੀ ਦੇ ਨਾਲ।
ਕੰਮ ਨੂੰ ਪਹਾੜ ਨਾ ਬਣਾਓ, ਕੰਮ ਕੱਖ ਵੀ ਨਹੀਂ ਗਾ। ਇੱਕ ਜਾਣੀ ਤੁਸੀਂ ਲਾਓ ਝਾੜੂ ਮਾਰੋ, ਇੱਕ ਜਣੀ ਮਗਰ ਲਾਓ ਪੋਚਾ, ਮੁੜ ਕੇ ਦੋਵੇਂ ਜਣੀਆਂ ਚੌਂਕੇ 'ਚ ਵੜ ਜਾਓ, ਇੱਕ ਜਣੀ ਤੜਕਾ ਲਾ ਲਓ ਸਬਜ਼ੀ ਨੂੰ, ਇੱਕ ਜਣੀ ਰੋਟੀ ਪਕਾ ਲਓ।
ਆਪੇ
ਏਦਾਂ ਹੀ ਆ ਬੀਬੀ, ਰਲ ਮਿਲ ਕੇ ਰਹੋ।
ਆ ਵੀ ਸਵਖਤੇ ਉੱਠ ਪਈਆਂ, ਸਵਖਤੇ ਕੰਮ ਕਰਕੇ ਆਪਣਾ ਚੱਲ।
ਇਹ ਤੇ ਇੱਕ ਦੂਜੀ ਨਾਲ ਕੁੰਦੀਆਂ ਨਹੀਂ ਆ, ਪੁੱਛਦੀਆਂ ਨਹੀਂ ਆ ਵੀ ਇਸ ਤਰ੍ਹਾਂ ਥੋੜੇ ਟਾਈਮ
ਪਤਾ ਕੀ ਗੱਲ ਆ, ਇਹਨਾਂ ਵੰਡੇ ਆ ਕੰਮ। ਇੱਕ ਦੀ ਵਾਰੀ ਸਵੇਰੇ ਆ ਰੋਟੀ ਪਕਾਉਣ ਦੀ ਤੇ ਇੱਕ ਦੀ ਆ ਸ਼ਾਮਾਂ ਨੂੰ।
ਕਦੋਂ ਕੰਮ ਵੰਡੇ? ਕੰਮ ਤੇ ਵੰਡੇ ਨਹੀਂ ਆਪਾਂ।
ਉਹ ਕੰਮ ਵੰਡਣ ਵਾਲੀ ਗੱਲ ਹੁੰਦੀ ਆ, ਜੇ ਇਹੋ ਬਰਿਸਕਾ ਹੀ ਕਰਨ ਵਾਲੀ ਗੱਲ ਵਾ, ਠੀਕ ਨਹੀਂ? ਏਦਾਂ ਕਰਦੀਆਂ ਨੇ।
ਏਦਾਂ ਹੀ ਕਰਦੀਆਂ ਹੋਰ।
ਤੇ ਏਦਾਂ ਇਹ ਆ ਵੀ
ਇੱਕ ਦੂਜੀ ਨੂੰ ਪੁੱਛਦੀਆਂ ਨਹੀਂ ਗੀਆਂ, ਉਹਨੇ ਸਬਜ਼ੀ ਆ ਪੁੱਛਣਾ ਨਹੀਂ ਵੀ ਆਹ ਸਬਜ਼ੀ ਬਣਾਉਣੀ ਆ, ਨਿਆਣੇ ਖਾਣਗੇ ਕਿ ਨਹੀਂ ਖਾਣਗੇ। ਜਿਹਦਾ ਜੀ ਕਰਦਾ ਵਾ
ਉਹ ਆਪੋ ਆਪਣੀ ਬਣਾ ਲਈਦੀ ਆ, ਹਾਂ।
ਪਸੰਦ ਆਪਣੀ।
ਇਹ ਆ ਵੀ ਇੱਕ ਦੂਜੀ ਨੂੰ ਪੁੱਛੋ ਵੀ ਭੈਣ ਜੀ ਕਿਹੜੀ ਚੀਜ਼ ਬਣਾਉਣੀ ਅੱਜ, ਪਿਆਰ ਨਾਲ ਬੋਲੋ, ਕਿਉਂਕਿ ਪਿਓ ਸਾਡੇ ਨਹੀਂ ਗਾ ਵੇਖਿਆ ਕੱਖ ਵੀ। ਇਹ ਆ ਵੀ ਮਾਤਾ ਸਾਡੀ ਇਹ ਨਾ ਵੀ ਟੈਨਸ਼ਨਾਂ ਲਈ ਜਾਵੇ ਤੇ ਇਹ ਮੁੜ ਕੇ ਚੱਲ ਵਸੇ, ਇਹਦਾ ਕੋਈ ਫਾਇਦਾ ਨਹੀਂਗਾ। ਇਹਨੂੰ ਵੀ ਸੁੱਖ ਵੇਖਣ ਦਿਓ, ਕਿਉਂਕਿ ਇਹਨੇ ਸਾਨੂੰ ਜਵਾਨ ਕੀਤਾ, ਇੰਨਾ ਘਰ ਬਾਹਰ ਬਣਾਇਆ ਇਹਨਾਂ ਨੇ, ਪੈਲੀ ਜਾਇਦਾਦ ਬਣਾਈ ਆ। ਇਹ ਆ ਵੀ ਇਹਨੂੰ ਟੈਨਸ਼ਨ ਨਾ ਆਉਣ ਦਿਓ ਕੋਈ ਵੀ। ਕੰਮ ਕਰੋ, ਰਲ ਕੇ ਕਰ ਲਓ ਸਾਰਾ, ਗੱਲ ਕੱਖ ਨਹੀਂ ਗੀ। ਇਹ ਨਾ ਹੋਵੇ ਵੀ ਅੱਜ ਵਾਰੀ ਇਹਦੀ ਫਲਾਨੀ ਦੀ ਆ ਤੇ ਉਹਦੇ ਪੇਕੇ ਆ ਜਾਣ ਤੇ ਦੂਜੀ ਵੜ ਜੇ ਅੰਦਰ, ਵੀ ਇਹਦੀ ਵਾਰੀ ਆ ਰੋਟੀ ਪਕਾਉਣ ਦੀ, ਇਹ ਆਪੇ ਪਕਾ ਲੇ, ਨਾ ਪਕਾ ਲੇ।
ਤੇ ਪ੍ਰਾਹੁਣਾ ਉੱਠ ਕੇ ਤੇ ਚੱਲ ਜੇ।
ਇਹ ਸਗੋਂ ਆਖੋ ਵੀ ਲੈ ਵੀ ਉਹਦੇ ਪੇਕੇ ਆਏ ਆ, ਉਹਨੂੰ ਆਖੋ ਵੀ ਤੁਸੀਂ ਬਹੋ ਆਪਣੇ ਪੇਕਿਆਂ ਲਾਗੇ, ਬਹਿ ਗੱਲਾਂ ਬਾਤਾਂ ਕਰ, ਕੰਮ ਮੈਂ ਕਰਦੀ ਆ। ਏਦਾਂ ਗੱਲਾਂ ਕਰੋ।
ਕੰਮ ਘਰ ਦਾ ਵਾ ਤੇ ਸੋਭਾ ਜੱਗ ਦੀ।
ਸੋਭਾ ਜੱਗ ਦੀ।
ਹੈਂ? ਤੇ ਜੇ ਏਦਾਂ ਲੜੀ ਜਾਓ ਤੇ ਫੇਰ ਤਮਾਸ਼ਾ ਹੀ ਆ।
ਅਜੇ ਤੇ ਵੱਡੀ ਫੇਰ ਆਖ ਦਿੰਦੇ, ਸਾਈਡ ਲੈਂਦੇ ਈ ਵੱਡੀ ਦੀ। ਅਜੇ ਵੱਡੀ ਮੈਨੂੰ ਪੁੱਛ ਲੈਂਦੀ ਆ ਵੀ ਬੀਜੀ ਕੀ ਧਰਨਾ ਵਾ, ਕਿਸ ਤਰ੍ਹਾਂ ਕਰਨਾ, ਤੇ ਗੋਪੀ ਨੇ ਤੇ ਕਦੀ ਮੈਨੂੰ ਪੁੱਛਿਆ ਹੀ ਹੈ ਨਹੀਂ। ਤੇ ਆਪਣੀ ਮਰਜ਼ੀ ਦੇ ਨਾਲ ਅੰਦਰ ਵੜ ਕੇ ਬਹਿ ਕੇ ਚੀਰ ਲੈਣੀ ਆ ਸਬਜ਼ੀ।
ਨਾ, ਠੀਕ ਵਾ।
ਦੱਸੋ, ਅੱਡ ਹੋਣਾ ਕਿ ਕੀ ਕਰਨਾ, ਦੱਸੋ।
ਹੁਣ ਦੱਸੋ ਗੱਲਾਂ ਸਾਰੀਆਂ, ਕੋਈ ਗੱਲ ਨਾ ਕਰੋ, ਗੱਲਾਂ ਬਹੁਤੀਆਂ ਵੱਡੀਆਂ ਨਾ ਤੇ ਜੇ ਤੁਸੀਂ ਭੈਣਾਂ ਭੈਣਾਂ ਨੇ ਅੱਡ ਹੋਣਾ ਵਾ ਤੇ ਆਪੋ ਆਪਣੀਆਂ ਪਕਾਓ ਤੇ ਆਪੋ ਆਪਣੀਆਂ ਖਾਓ, ਤੇ ਕੋਈ ਟਿਊਸ਼ਨ ਪੜ੍ਹਾਵੇ, ਕੋਈ ਸਕੂਲੇ ਜਾਵੇ, ਕੋਈ ਨਾ।
ਕਰੋ। ਰਲ ਕੇ ਰਹਿਣਾ, ਰਲ ਕੇ ਕਰ ਲਓ, ਅੱਡ ਹੋਣਾ।
ਆਹੋ, ਕੋਈ ਵੱਧ ਕਰ ਲੇ, ਕੋਈ ਘੱਟ ਕਰ ਲੇ।
ਘੱਟ ਕਰ ਲੇ।
ਦੱਸੋ ਵੀ ਦੱਸੋ, ਬੋਲੋ ਕੀ ਹੋ, ਦੱਸੋ।
ਕੀ ਤੁਹਾਡੀ ਸਲਾਹ ਵਾ ਦੋਵਾਂ ਜਣੀਆਂ ਦੀ? ਤੇ ਬਾਹਰੋਂ ਰਹਿਣਗੇ ਭਰਾ ਭਰਾ ਇਕੱਠੇ।
ਨਹੀਂ, ਏਦਾਂ ਤੇ ਫਿਰ ਅਸੀਂ ਤੇ ਰਹਿਣਾ ਵਾ ਇਕੱਠੇ। ਸਾਡੀ ਇਹੋ ਗੱਲ ਜੇ, ਅਸੀਂ ਨਹੀਂ ਜੇ ਅੱਡ ਹੋਣਾ। ਤੁਸੀਂ ਜੋ ਮਰਜ਼ੀ ਕਰੋ, ਅਸੀਂ ਫਸਲ ਵੀ ਬਾਹਰ ਇਕੱਠੀ ਰੱਖਣੀ ਆ। ਉਹ ਏਦਾਂ ਦੇ, ਇੱਕ ਮਿੰਟ ਬੀਬੀ, ਬੰਦੇ ਦੀ ਤੇ ਘੜੀ ਦੀ ਮਿਆਦ ਨਹੀਂ, ਕੀ ਦਾ ਕੀ ਹੋ ਜਾਂਦਾ। ਤੇ ਇਹ ਅੱਡ ਹੋ ਕੇ ਕੀ ਕਰਾਂਗੇ? ਇੱਥੇ ਕੌਣ ਵਾ ਕਿਸੇ ਦੇ ਲਾਗੇ ਲੱਗਦਾ? ਬੇਗਾਨਾ ਕੋਈ ਆਉਂਦਾ? ਆਪਣਾ ਹੀ ਆਉਂਦਾ ਵਾ।
ਮੇਰੇ ਹੁੰਦਿਆਂ ਭਰਾ ਭਰਾ ਅੱਡ ਨਾ ਹੋਇਓ, ਇਹ ਅੱਡ ਹੁੰਦੀਆਂ ਵਾ ਤੇ ਇਹਨਾਂ ਨੂੰ ਅੱਡ ਕਰ, ਸੌਦਾ ਲੈਣ ਦਾ, ਅੱਧਾ ਉਹਨੂੰ ਦੇਤਾ, ਅੱਧਾ ਉਹਨੂੰ ਦੇਤਾ।
ਬੀਬੀ, ਏਦਾਂ ਮੇਰੇ ਕੋਲ ਨਹੀਂ ਹੋਣਾ, ਨਾ ਤੇ ਮੇਰੀ ਮੰਨ ਇਜਾਜ਼ਤ ਹੀ ਦਿੰਦਾ ਏਦਾਂ ਕਰਨ ਨੂੰ।
ਗੱਲ ਇਹ ਆ ਭਾ, ਗੱਲ ਇਹ ਆ ਭਾ, ਇਹ ਰਲ ਮਿਲ ਕੇ ਹੈਗਾ ਤੇ ਹੈਗੀ, ਵੰਡਣਾ ਕੋਈ ਰਲ ਮਿਲ ਕੇ ਕਰ ਲੈਣਾ, ਉਹਦੇ ਨਾਲ ਹੱਥ ਵਟਾਏ, ਉਹਦੇ ਨਾਲ ਵੰਡਾਏ।
ਤੇ ਦੋਵੇਂ ਭੈਣਾਂ ਬਣ ਕੇ ਰਹਿਣ, ਇਕੱਠੀਆਂ ਵੜਨ ਚੌਂਕੇ ਤੇ ਇਕੱਠੀਆਂ ਹੀ ਬਾਹਰ ਬਹਿਣ, ਸਗੋਂ ਸੋਹਣੀਆਂ ਲੱਗਣਗੀਆਂ। ਜਿੱਥੇ ਕਿਤੇ ਕੋਈ ਪ੍ਰੋਗਰਾਮ ਆਉਂਦਾ, ਦੋਵੇਂ ਇਕੱਠੀਆਂ ਜਾਣ।
ਉਹ ਆਪਣੇ ਅੰਦਰ ਵੜ ਜਾਂਦੀ ਆ, ਇਹ ਆਪਣੇ ਅੰਦਰ ਵੜ ਜਾਂਦੀ। ਮੈਂ ਤੇ ਬੋਲਦੀਆਂ ਕੁੰਦੀਆਂ ਸੁਣੀਆਂ ਨਹੀਂ।
ਦਵਿੰਦਰ, ਦੱਸ ਤੂੰ ਕੋਈ ਗੱਲ ਕਰ।
ਠੀਕ ਵਾ, ਅਸੀਂ ਇਕੱਠੇ ਰਵਾਂਗੇ।
ਹਾਂ।
ਅੱਗੇ ਵੀ ਮੈਂ ਇਕੱਠਿਆਂ ਬਰਾਬਰ ਹੀ ਆ ਤੇ ਮੈਂ ਹੁਣ ਵੀ ਨਹੀਂ ਅੱਡ ਹੋਣਾ ਚਾਹੁੰਦੀ। ਮੈਂ ਕਹਿੰਦੀ ਵੀ ਇਕੱਠੇ ਰਵਾਂਗੇ, ਰਲ ਕੇ ਕੰਮ ਕਰਾਂਗੇ।
ਗੁਰਪ੍ਰੀਤ, ਤੂੰ ਦੱਸ, ਠੀਕ ਵਾ?
ਨਹੀਂ, ਠੀਕ ਆ, ਇਕੱਠ ਨਾਲ ਦੀ ਰੀਸ ਨਹੀਂ ਹੁੰਦੀ, ਪਰ ਇਹ ਆ ਨਾ ਕਿ ਜਦੋਂ ਮੈਂ ਹੁਣ ਸਵੇਰੇ ਉੱਠਦੀ ਆ, ਉਦੋਂ ਪਰਿਵਾਰ 'ਚ ਕੋਈ ਵੀ ਨਹੀਂ ਉੱਠਿਆ ਹੁੰਦਾ। ਇਹ ਕਿ ਮੇਰੇ ਨਾਲ ਜਦੋਂ ਮੈਂ ਉੱਠਦੀ, ਇਹਨੇ ਸਾਰੇ ਇਹੀ ਸੋਚ ਲੈਂਦੇ ਕਿ ਇਹਨੇ ਸਕੂਲ ਜਾਣਾ ਵਾ ਤੇ ਇਹ ਹੀ ਕੰਮ ਕਰੇ।
ਨਹੀਂ, ਇਹ ਨਹੀਂ ਦਵਿੰਦਰ ਕਰੂਗੀ।
ਹਨਾ, ਇਹ ਕਿ ਜਦੋਂ ਮੈਂ ਉੱਠਦੀ ਸਾਰੇ ਉੱਠ ਜਾਣ।
ਉਹ ਵੀ ਉੱਠੂਗੀ।
ਕੰਮ ਤੇ ਜਦੋਂ ਤੱਕ ਸਕੂਲ ਜਾਣਾ ਤਦ ਤੱਕ ਤੇ ਸਾਰਾ ਹੀ ਹੋ ਜਾਣਾ।
ਹੋ ਜਾਣਾ, ਹਾਂ, ਉਹ ਅਸੀਂ ਮੈਂ ਵੇਹਨਾ ਵਾਂ ਤੇਰੇ ਵੱਲ ਵੀ, ਕਿਉਂਕਿ ਤੂੰ ਸਵਾਖਤੇ ਉੱਠ ਕੇ ਆਪਣਾ ਤੂੰ ਜਾਣਾ ਹੁੰਦਾ ਸਕੂਲ, ਦਵਾ ਦਵ ਫਟਾਫਟ ਟਿਫਨ ਤਿਆਰ ਕਰਦੀ ਆ, ਸਬਜ਼ੀ ਬਣਾਉਣੀ ਆ, ਤੇ ਦਵਿੰਦਰ ਉਹਨੇ ਸਕੂਲ ਜਾਣਾ ਹੁੰਦਾ ਵਾ, ਤੂੰ ਵੀ ਜਰਾ ਸਵਾਖਤੇ ਉੱਠ ਕੇ ਇਹਦੇ ਨਾਲ ਹੱਥ ਫੜੱਥ ਪਾਓਗੇ ਨਾ, ਤੇ ਇਹ ਆਪਣਾ ਟਾਈਮ ਨਾਲ ਸਕੂਲ, ਇਹਨੂੰ ਸਗੋਂ ਤੂੰ ਹੌਸਲਾ ਦੇਣਾ ਵਾ, ਆਪਣੀ ਛੋਟੀਆਂ ਭੈਣਾਂ ਨੂੰ ਸਮਝਣਾ, ਇਹਨੂੰ ਹੌਸਲਾ ਦੇਣਾ ਵੀ ਕੋਈ ਨਹੀਂ ਗੁਰਪ੍ਰੀਤ, ਮੈਂ ਤੇਰੇ ਨਾਲ ਕਰਾਉਣੀ ਆ, ਤੂੰ ਮੁੜ ਕੇ ਲੇਟ ਨਾ ਹੋ ਜੀਂ।
ਚਲੋ ਠੀਕ।
ਤੇ ਘਰਾਂ ਦੇ ਝੱਟ ਲੰਘਦੇ ਈ ਓ ਏਦਾਂ। ਤੇ ਜੇ ਤੁਸੀਂ ਆਖੋ, ਤੁਸੀਂ ਹੁਣ ਆਪਣੇ ਪਿੱਛੇ ਪਿਛੋਕੜ ਵੱਲ ਹੀ ਧਿਆਨ ਮਾਰੋ, ਉਹ ਵੇ ਸਾਰੇ ਐਂ ਇਕੱਠੇ ਰਹਿਣ ਡਏ ਆ, ਉਧਰ ਵੀ ਧਿਆਨ ਮਾਰਿਆ ਕਰੋ ਪਿੱਛੇ ਵੱਲ ਵੀ।
ਉੱਥੇ ਨਹੀਂ, ਇੱਥੇ ਬੰਦਿਆਂ ਦਾ ਲਹੂ ਪੀਣਾ ਹੁੰਦਾ, ਪਿੱਛੇ ਨਹੀਂ ਵੇਖਣਾ। ਉੱਥੇ ਤੇ ਕਹਿਣਾ ਸਾਡੇ ਇਕੱਠੇ ਹੀ ਰਹਿਣ ਸਾਰੇ।
ਉਹ ਇਹੋ ਗੱਲ ਆ ਨਾ, ਜੇ ਉਹ ਇਕੱਠੇ ਰਹਿਣ ਡਏ ਆ ਤੇ ਤੁਸੀਂ ਉਹਨਾਂ ਕੋਲ ਸਿੱਖਿਆ ਲੈ ਲਓ, ਲੈ ਵੀ ਉਹ ਇਕੱਠੇ ਰਹਿਣ ਡਏ ਤੇ ਆਪਾਂ ਕਿਉਂ ਇੱਥੇ ਆਣ ਕੇ ਅੱਡੋ ਪਾਟੀ ਕਰਨ ਡਏ ਆ? ਠੀਕ ਆ ਬੀਬੀ? ਤੇ ਇਹ ਆ ਵੀ ਤੈਨੂੰ ਰੋਟੀ ਪੱਕੀ ਪਕਾਈ ਮਿਲੂਗੀ, ਤੈਨੂੰ ਟਾਈਮ ਨਾਲ ਰੋਟੀ ਮਿਲੂਗੀ, ਟਾਈਮ ਨਾਲ ਦਵਾਈ ਮਿਲੂਗੀ, ਤੇਰਾ ਲੀੜਾ ਜਿਹੜਾ ਵਾ, ਕੱਪੜਾ ਜਿਹੜਾ ਧੋਤਾ ਧੋਇਆ ਮਿਲੂਗਾ ਤੈਨੂੰ। ਤੈਨੂੰ ਲੋੜ ਨਹੀਂ ਕਿ ਕੋਈ ਵੀ ਫੜ ਕੇ ਚੁੰਨੀ ਉਹ ਹੰਘਾਲਣ ਡਿਆ ਪਈ। ਕੁਛ ਨਹੀਂ, ਤੂੰ ਕੁਛ ਨਹੀਂ ਕਰਨਾ।
ਗੱਲ ਵਾ ਵੀ ਆਪਣਾ ਚੁੱਲ੍ਹਾ ਚੌਂਕਾ ਵੀ ਸਾਂਭੋ, ਹੈਂ, ਆਪਣੀ ਸਿਲਾਈ ਵੀ ਕਰੋ, ਕਢਾਈ ਵੀ ਕਰੋ ਤੇ ਆਪਣਾ ਤੁਸੀਂ ਸਕੂਲੇ ਵੀ ਜਾਓ ਤੇ ਟਿਊਸ਼ਨ ਪੜ੍ਹਾਓ ਤੇ ਪਰ ਘਰ ਦਾ ਕੰਮ ਟਾਈਮ ਨਾਲ ਹੋਣਾ ਚਾਹੀਦਾ।
ਬਹੁਤ ਕੰਮ ਕੀਤਾ ਤੂੰ। ਗੱਲ ਮੈਂ ਇਹੋ ਲੱਗਾ ਤੇਰੇ ਨਾਲ ਕਰਨ ਵੀ ਚੁੱਲ੍ਹਾ ਚੌਂਕਾ ਜਿਹੜਾ ਵਾ ਸਾਂਝਾ ਹੀ ਚੱਲੇ ਗਾਂਹ ਤੱਕ, ਪੀੜ੍ਹੀਆਂ ਦਰ ਪੀੜ੍ਹੀਆਂ।
ਆਹ।
ਤੇ ਅੱਜ ਹੀ ਮੂਲੀਆਂ ਅੱਡ ਤੇ ਪੱਤੇ ਅੱਡ ਹੋ ਗਏ ਤੇ ਫਿਰ ਗਾਂਹ ਆਉਣ ਵਾਲੀ ਪੀੜ੍ਹੀ ਨੇ ਕੀ ਕਰਨਾ?
ਬਿਲਕੁਲ ਜੀ।
ਉਹਨਾਂ ਨੇ ਤੇ ਆਉਂਦੇ ਹੀ ਅੱਡ ਭਈ ਹੋ ਜਾਣਾ।
ਜੇ ਚੁੱਲ੍ਹੇ ਚੌਂਕੇ 'ਚ ਬਰਕਤ ਆ, ਸਮਝ ਲਓ ਘਰ 'ਚ ਬਰਕਤ ਵਾ।
ਹਾਂ, ਤੇ ਜੇ ਤੁਸੀਂ ਚਾਹੁੰਦੀਆਂ ਨਾ ਵੀ ਸਾਡੀਆਂ ਨਹੁੰਆਂ ਵੀ ਸਾਨੂੰ ਰੋਟੀ ਪਕਾ ਕੇ ਦੇਣ ਤੇ ਉਹ ਵੀ ਇਕੱਠੇ ਰਹੀਏ, ਤੇ ਇਹ ਤੇ ਫਿਰ ਤੁਸੀਂ, ਤੁਹਾਡੇ ਤੋਂ ਹੀ ਸ਼ੁਰੂਆਤ ਹੋਊਗੀ ਤੇ ਫੇਰ ਹੀ ਅਗਾੜੀ ਗੱਲ ਬਣਨੀ, ਹਨਾ?
ਚਲੋ ਠੀਕ ਆ, ਅਸੀਂ ਤੇ ਕਹਿਣ ਡਏ ਵੀ ਰਵਾਂਗੇ ਇਕੱਠੇ ਰਹਿੰਦੇ, ਟਾਈਮ ਨਾਲ ਉੱਠ ਜਿਆ ਕਰਾਂਗੇ, ਟਾਈਮ ਨਾਲ ਕੰਮ ਕਰ ਲਿਆ ਕਰਾਂਗੇ।
ਤੇ ਚੌਂਕੇ ਵਿੱਚ ਵੜਿਆ ਕਰੋ, ਬੋਲਿਆ ਕਰੋ ਇੱਕ ਦੂਜੀ ਦੇ ਨਾਲ, ਇਸ ਤਰ੍ਹਾਂ ਵੀ ਇੱਕ ਦੂਜੀ ਦੇ ਲਾਗੇ ਬਿਹਾ ਕਰੋ, ਇੰਨੇ ਨਾਲ ਮੇਰੀ ਵੀ ਜਾਨ ਸੌਖੀ ਆ। ਤੇ ਜਦੋਂ ਤੁਸੀਂ ਇੱਕ ਦੂਜੀ ਨਾਲ ਕੂੰਦੀਆਂ ਨਹੀਂ ਗੀਆਂ ਤੇ ਮੈਂ ਤੇ ਫਿਰ ਆਸੇ ਪਾਸੇ ਤੁਰੀ ਫਿਰਨਾ, ਕਦੀ ਬਾਹਰ ਬਹਿ ਗਈ ਤੇ ਕਦੀ ਮੈਂ ਉੱਥੇ ਬਹਿ ਗਈ ਤੇ ਮੈਂ
ਕੋਈ ਨਹੀਂ, ਤੂੰ ਨਾ ਟੈਨਸ਼ਨ ਲੈ ਬੀਬੀ, ਹੁਣ ਸਮਝਾ ਦਿੱਤਾ ਇਹਨਾਂ ਨੂੰ। ਪਹਿਲੋਂ ਜਦੋਂ ਤੇਰਾ ਵੇਲਾ ਸੀ, ਤੂੰ ਇਹ ਜਿਹੜੀਆਂ ਨਹੁੰਆਂ ਵਾ, ਪਹਿਲਾਂ ਜਦੋਂ ਤੁਹਾਡਾ ਵੇਲਾ ਸੀ, ਉਦੋਂ ਸੋਚਦੀਆਂ ਹੁੰਦੀਆਂ ਸੀ ਕੁੜੀਆਂ ਵੀ ਸੱਸ ਪਤਾ ਨਹੀਂ ਕਿੱਦਾਂ ਦੀ ਮਿਲਣੀ ਆ, ਮਨ 'ਚ ਸੋਚਦੀਆਂ ਸੀ ਵੀ ਮਹਾਰਾਜ ਸਾਨੂੰ ਸੱਸ ਚੰਗੀ ਟੱਕਰੇ। ਹੁਣ ਸੱਸ ਸੋਚਦੀ ਆ ਵੀ ਨੂੰਹ ਪਤਾ ਨਹੀਂ ਕਿੱਦਾਂ ਦੀ ਆਉਣੀ ਆ।
ਕਿੱਦਾਂ ਦੀ ਆਉਣੀ ਆ।
ਚਲੋ।
ਸਮਾਂ ਵੇਖ ਕਿੱਦਾਂ ਦਾ।
ਸਮਝ ਗਏ ਸਾਰੇ, ਹੁਣ ਛੱਡੀਏ ਜੈਕਾਰਾ ਫੇਰ।
ਹੈਂ, ਠੀਕ ਵਾ।
ਬੋਲੇ ਸੋ ਨਿਹਾਲ, ਸਤਿ ਸ੍ਰੀ
ਚੱਲ ਬੀਬੀ ਠੀਕ ਆ ਨਾ, ਖੁਸ਼ ਆ ਤੂੰ ਵੀ? ਤੁਸੀਂ ਖੁਸ਼
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਸਾਡੀ ਇਹ ਵੀਡੀਓ ਜਿਹੜੀ ਸੀ ਚੁੱਲ੍ਹਾ ਚੌਂਕਾ ਜਿਹੜੀ ਸੀਗੀ, ਤੁਹਾਨੂੰ ਕਿੱਦਾਂ ਦੀ ਲੱਗੀ, ਤੁਸੀਂ ਇਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ ਇਹਦੇ ਵਿੱਚ ਨਾ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਜਿਸ ਤਰ੍ਹਾਂ ਦਰਾਣੀ ਜਠਾਣੀ ਹੁੰਦੀਆਂ, ਦੋਨਾਂ 'ਚ ਕੋਈ ਨਾ ਕੋਈ ਗੁਣ ਹੁੰਦਾ ਵਾ, ਪਰ ਉਹ ਅਸੀਂ ਜਿਹੜੀ ਦਰਾਣੀ ਜਠਾਣੀ, ਦਰਾਣੀ ਜਿਹੜੀ ਆ ਜਠਾਣੀ ਨਾਲ ਜਿਹੜੀ ਹੈਗੀ ਆ ਈਰਖਾ ਕਰਦੀ ਰਹਿੰਦੀ ਆ ਤੇ ਜਠਾਣੀ ਜਿਹੜੀ ਦਰਾਣੀ ਨਾਲ ਕਰਦੀ ਰਹਿੰਦੀ ਆ। ਤੇ ਜਿਹੜਾ ਘਰ ਵਾ ਉਹ ਦੋਨਾਂ ਜਣਿਆਂ ਦੇ ਸਹਿਯੋਗ ਦੇ ਨਾਲ ਹੀ ਚੱਲਦੇ ਆ।
ਭੈਣਾਂ ਭੈਣਾਂ ਬਣ ਕੇ ਰਹਿਣ।
ਭੈਣਾਂ ਭੈਣਾਂ ਬਣ ਕੇ ਜਿਹੜਾ ਉਹ ਰਹਿਣਾ ਚਾਹੀਦਾ ਵਾ।
ਰਹਿਣਾ ਚਾਹੀਦਾ। ਜੇ ਦੋਵਾਂ ਕੋਲ ਹੀ ਗੁਣ ਹੈਗੇ ਆ ਤੇ ਗੁਣ ਸਗੋਂ ਦੱਸਣ ਅਗਲੇ ਨੂੰ, ਟਾਈਮ ਨਾਲ ਉੱਠ ਕੇ ਕੰਮ ਕਰਨ, ਰਲ ਕੇ ਕੰਮ ਕਰਨ, ਦਰਾਣੀ ਜਠਾਣੀ ਨਾ ਸਮਝਣ, ਭੈਣਾਂ ਭੈਣਾਂ ਸਮਝਣ।
ਹਾਂਜੀ।
ਨਾਲੇ ਕੰਮ ਕਰਦਿਆਂ ਕਿਹੜਾ ਕੁਛ ਵਿਗੜਦਾ ਵਾ, ਸਰੀਰ ਤੰਦਰੁਸਤ ਰਹਿੰਦਾ ਵਾ।
ਹਾਂਜੀ।
ਜੇ ਅਸੀਂ ਧਾਰਾਂ ਕੱਢਾਂਗੇ ਨਾ ਬੀਬੀ, ਤਾਂ ਵੀ ਸਾਡੇ ਆਹ ਮੋਢੇ, ਨਾੜਾਂ ਸਾਡੀਆਂ, ਸਰਵਾਈਕਲ ਨਹੀਂ ਹੁੰਦਾ ਸਾਨੂੰ, ਖੁੱਲ੍ਹਦੇ ਆ। ਜਿੰਨਾ ਬਹਿ ਬਹਿ ਕੇ ਅੰਦਰ ਗੁੰਮ ਹੋਈ ਜਾਵਾਂਗੇ, ਓਨਾ ਹੀ ਜੁੜੇ ਜਾਣਾ ਸਗੋਂ।
ਜੁੜੇ ਜਾਣਾ, ਇਹ ਤੇਰੀ ਗੱਲ।
ਤੇ ਇਹਦੇ ਵਿੱਚ ਇਹ ਆ ਵੀ ਰਲ ਮਿਲ ਕੇ ਕੰਮ ਕਰਨਾ ਚਾਹੀਦਾ।
ਅੱਡ ਹੋ ਕੇ ਆਪਾਂ ਉਹੀ ਸਾਰਾ ਕੰਮ ਜਿਹੜਾ ਉਹ ਇਕੱਲਿਆਂ ਨੇ ਕਰਨਾ ਹੁੰਦਾ ਵਾ। ਤੇ ਜੇ ਉਹ ਸਾਂਝੇ ਘਰ ਦੇ ਵਿੱਚ ਆਪਾਂ ਰਲ ਕੇ ਕਰ ਲਈਏ ਤੇ ਉਹ ਜ਼ਿਆਦਾ ਸੌਖੇ ਰਹੀਦਾ ਵਾ ਉਹਦੇ 'ਚ।
ਨਾਲੇ ਜਦੋਂ ਭਰਾ ਭਰਾ ਖੁਸ਼ ਵਾ ਤੇ ਜਨਾਨੀਆਂ ਨੂੰ ਵੀ ਖੁਸ਼ ਹੀ ਰਹਿਣਾ ਚਾਹੀਦਾ ਵਾ। ਸਾਨੂੰ ਕੋਈ ਲਿਆਉਣ ਦਾ ਫਿਕਰ ਨਹੀਂ, ਕੋਈ ਦੇਣ ਦਾ ਫਿਕਰ ਨਹੀਂ, ਬੰਦਿਆਂ ਦੀਆਂ ਕਮਾਈਆਂ 'ਚ ਬਰਕਤ ਵਾ ਉਦਾਂ ਤੇ। ਪਰ ਚਲੋ ਜੇ ਪੜ੍ਹਿਆ ਲਿਖਿਆ ਗੁਣ ਹੈਗਾ ਤੇ ਉਹ ਵੀ ਆਪਣਾ ਕੰਮ ਕਰਨਾ ਚਾਹੀਦਾ ਵਾ।
ਸਿਆਣੇ ਆਂਹਦੇ ਆ, ਬਾਹਰੋਂ ਬੰਦਾ ਜੁੱਤੀ ਲਾਹ ਲੇ ਨਾ ਆਣ ਕੇ, ਇੰਨੇ ਨਾਲ ਹੀ ਬਰਕਤ ਪੈ ਜਾਂਦੀ।
ਤੇ ਬਰਕਤ ਹੁੰਦੀ ਆ। ਪੈ ਜਾਂਦੀ ਆ। ਬਾਕੀ ਚਲੋ ਆਪਾਂ ਇੰਨੇ ਜ਼ਿਆਦਾ ਸਿਆਣੇ ਨਹੀਂ ਗੇ ਵੀ ਅਸੀਂ ਬਹੁਤ ਜ਼ਿਆਦਾ ਸਮਝਾਉਣ ਜੋਗੇ ਵੀ ਨਹੀਂ ਹੈਗੇ। ਗੱਲਾਂ ਚੋਂ ਗੱਲਾਂ ਚਲੋ ਨਿਕਲਦੀਆਂ ਵਾ ਇਦਾਂ ਹੀ। ਤੇ ਬਾਕੀ ਭੈਣ ਭਰਾ ਸਾਰੇ ਵੀਡੀਓ ਨੂੰ ਪਿਆਰ ਦਿਓ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ।
ਸਾਡੀ ਜਿਹੜੀ ਅਗਲੀ ਸੀਰੀਜ਼ ਆ, ਉਹਨੂੰ ਵੀ ਜਿਹੜਾ ਉਹ ਪਿਆਰ ਦਿਓ।
ਵੱਧ ਤੋਂ ਵੱਧ ਪਿਆਰ ਦਿਓ। ਸਤਿ ਸ਼੍ਰੀ ਅਕਾਲ ਜੀ।